ਆਹ ਕਾਗਜ਼ ਜੇ ਕੀ ਲਈ ਜਾਂਦੀ ਕੁੜੇ?
ਕਾਗਜ਼ ਤਾਂ ਮਾਸੀ ਪੈਨਸ਼ਨ ਦੇ ਹੈ।
ਕਿਹੜੀ ਪਿਲਛਣ ਦੇ?
ਤੂੰ ਪੈਨਸ਼ਨ ਬਣਾਈ ਨਹੀਂ ਆਪਦੀ? ਗਵਾਂਢਣ ਟੱਕਰੀ ਸੀ ਮੈਨੂੰ ਤਾਂ, ਉਹ ਕਹਿੰਦੀ ਵੀ ਤੇਰੀ ਮਾਸੀ ਨੇ ਤਾਂ ਪੈਨਸ਼ਨ ਨਹੀਂ ਬਣਾਈ ਆਪਦੀ। ਕਿਉਂ ਨਹੀਂ ਬਣਾਈ ਤੈਂ?
ਉਹ ਪੁੱਤ, ਮੈਨੂੰ ਆਏ ਕੱਲੀ ਮੈਂ ਕਦੇ ਗਈ ਨਹੀਂ ਬੈਂਕਾਂ ਬੁੰਕਾਂ ਚ।
ਲੈ ਮਾਸੀ, ਤੂੰ ਤਾਂ ਜਮਾ ਕਮਲੀ ਐ, ਪੰਦਰਾਂ ਸੌ ਰੁਪਏ ਤਾਂ ਹੀ ਛੱਡ ਰੱਖਿਆ ਮਹੀਨੇ ਦਾ।
ਫਿਰ ਮੈਂ ਆਏ ਸੀ ਵੀ ਹੁਣ ਤੁਰਨਾ ਫਿਰਨਾ ਵੀ ਔਖਾ ਹੈਗਾ ਬੰਦੇ ਤੋਂ ਬਿਨਾਂ।
ਤੋਰੇ ਫੇਰੇ ਦੀ ਕੀ ਗੱਲ ਐ ਮਾਸੀ, ਆਹ ਗਵਾਂਢਣ ਹੈ ਜਿਹੜੀ ਨਾਲ ਵਾਲੀ ਵਿਚਾਰੀ ਬਲਾਈ ਚੰਗੀ ਐ। ਮੈਂ ਤਾਂ ਉਹਦੇ ਕੋਲੇ ਗਈ ਸੀਗੀ, ਉਹ ਮੈਨੂੰ ਬਾਹਰ ਕੇ ਮਿਲ ਗਈ, ਨਾਲ ਲੈ ਗਈ।
ਅੱਛਾ ਅੱਛਾ ਅੱਛਾ
ਤੇ ਉਹ ਮੈਨੂੰ ਕਹਿੰਦੀ ਵੀ ਤੇਰੀ ਮਾਸੀ ਦੀ ਨਾ ਜੇ ਤੂੰ ਫਾਰਮ ਭਰਾ ਲੈ, ਤੇ ਮੈਂ ਹੁਣ ਨਾਲ ਪੈਨਸ਼ਨ ਬਣਾ ਰਿਆ, ਉਹ ਆਪਦੇ ਫਾਰਮ ਫੜਾ ਕੇ ਆਊਗੀ ਨਾ ਤੇਰੇ ਫੜਾ ਆਊਗੀ।
ਅੱਛਾ,
ਤੇ ਫੜਾ ਤੇ ਉਹਨੇ ਮੈਨੂੰ ਫਾਰਮ, ਹੁਣ ਮੈਂ ਤੇਰਾ ਨਾ ਨਾ ਉਹ ਗਵਾਂਢਣ ਆਪ ਹੀ ਫੜਾ ਆਊਗੀ।
ਫਿਰ ਮੈਨੂੰ ਜਾਣਾ ਤੂੰ ਬਾਹਰ ਨੂੰ ਫੜਾਉਣਾ?
ਲੈ ਹੁਣ ਆਪਾਂ ਨੂੰ ਪੈੜ ਜੀ ਤਾਂ ਮਿਲੀ ਨੀ, ਤੇ ਅੰਗੂਠਾ ਇਹਦੇ ਨਹੀਂ ਲਾ ਦੇ।
ਹਾਂ, ਆਹ ਪਿੰਨ ਨਿਸ਼ਾਈ ਚ ਵੀ ਹੁੰਦਾ ਇਹਦੇ ਚ।
ਆਹ ਦੇਖ ਲੈ, ਲੈ ਵਾਧੂ ਚੱਲਦਾ,
ਹਾਂ, ਇਹੀ ਲੱਗ ਜੂ ਚੱਲ।
ਇਹੀ ਲੱਗ ਜੂ।
ਹਾਂ
ਆਪਾਂ ਤਾਂ ਛਾਪਾ ਹੀ ਲੈਣਾ ਅੰਗੂਠੇ ਦਾ।
ਹਾਂ ਹਾਂ, ਵਾਧੂ
ਜੇ ਕਹਿਣ ਲੱਗੇ ਕੋਈ ਨੀ, ਆਪਾਂ ਦੁਬਾਰੇ ਜਾ ਕੇ ਕੋਲੇ ਲਾ ਆਵਾਂਗੇ।
ਆ, ਚੱਲ ਬਸ।
ਐਂ ਕਰ, ਇਹ ਇੱਥੇ ਲਾ ਦੇ ਇੱਕ, ਉਰੇ ਲਾ ਦੇ,
ਅੱਛਾ,
ਲਾ ਦੇ ਇਹ ਬਸ।
ਹਾਂ,
ਤੇ ਦੋ ਇੱਧਰ ਲਾ ਦੇ, ਤੇ ਇੱਥੇ ਲਾਉਣੇ ਆ ਤੇ ਖੜਿਆ ਮੈਂ ਤੈਨੂੰ ਹੱਥ ਦਿੰਨੀ ਆ। ਤੇ ਇਹ ਹੈ ਫਾਰਮ ਉਹਦਾ, ਇਹ ਇੱਥੇ ਲਾ ਦੇ ਦੋ ਗੁੱਠੇ ਹੁਣ ਇਕੱਠੇ।
ਅੱਛਾ,
ਹਾਂ, ਦੋ ਲਾ ਦੇ ਇਹਦੇ ਮਗਰਲੇ ਪਾਸੇ,
ਚੱਲ ਵਧੀਆ, ਪੰਦਰਾਂ ਸੌ ਆਪਾਂ ਨੂੰ ਇਹ ਆਉਣ ਲੱਗ ਜੂ ਹਨਾ।
ਹੋਰ ਲਾ ਦੇ ਇੱਕ ਇੱਥੇ ਮੂਹਰੇ ਲਾ ਦੇ। ਖੜ ਜਾ ਖੜ ਜਾ, ਮੈਂ ਪੇਜ ਉਲਟਾਉਣੀ।
ਅੱਛਾ
ਇੱਥੇ ਲਾ ਇੱਕ, ਇੱਕ ਉਰੇ ਲਾ ਦੇ। ਚੱਕ ਆ ਤੇਰੇ ਭਰ ਗਏ ਹੁਣ ਫਾਰਮ, ਤੇ ਮੈਂ ਫੜਾ ਕੇ ਆਉਣੀ ਉਹਨੂੰ ਗਵਾਂਢਣ ਨੂੰ, ਤੇ ਤੇਰਾ ਪੰਦਰਾਂ ਸੌ ਰੁਪਇਆ ਮਹੀਨੇ ਦਾ ਆਇਆ ਕਰੂਗਾ।
ਅੱਛਾ, ਹਾਂ,
ਜੇ ਤੈਂ ਨਹੀਂ ਰੱਖਣੇ ਤੂੰ ਮੈਨੂੰ ਦੇ ਦਿਆ ਕਰੀ।
ਆਹੋ, ਤੈਨੂੰ ਤੇਰਾ ਕੋਈ ਵਿੱਚੇ ਛੂਟ ਸਮਾ ਲਿਆ ਕਰੀ ਤੂੰ।
ਹਾਂ, ਨਾਲੇ ਤਾਂ ਮੈਂ ਤੈਨੂੰ ਲਿਆ ਦਿਆ ਕਰੂੰ, ਮੈਂ ਆਪਦੇ ਲਿਆਇਆ ਕਰੂੰ।
ਹਾਂ, ਤੇਰਾ ਤੂੰ ਕਹਿੰਦਾ ਉੱਧਰ ਦਾ ਇਹਨੂੰ ਪੁੱਛ ਲਈ ਸਮਾਰ ਕੇ ਵੀ ਕਿੰਨਾ ਟਾਈਮ ਲੱਗੂ ਵੱਜਣ ਤੇ ਪਿੱਛੇ ਨਾ
ਮਾਸੀ ਪੈਨਸ਼ਨ ਵੱਜਣ ਤੇ ਕੁਛ ਦਿਨ ਤਾਂ ਲੱਗਦੇ ਐ, ਕੁਛ ਦਿਨ ਤਾਂ ਲੱਗਦੇ ਐ, ਐ ਤੁਰਤ ਤਾਂ ਨਹੀਂ ਵੱਜ ਕੇ ਆਉਂਦੀ ਵੀ ਜੇ ਤੂੰ ਨਾ ਨਾ ਕਢਵਾਉਣ ਜਾਇਆ ਕ- ਪਿਆ ਕਰੂ ਤੈਨੂੰ।
ਹੈ, ਫਿਰ ਘਰੇ ਫੜਾ ਜਾ ਕਰਨਗੇ ਉਹ,
ਐ ਕਰਿਆ ਕਰੀ, ਤੂੰ ਆਏ ਮਹੀਨੇ ਨਾ ਕਢਾਇਆ ਕਰੀ, ਦੋ ਚਾਰ ਮਹੀਨੇ ਤੋਂ ਇਕੱਠੀ ਕਢਾ ਲਿਆ ਕਰੀ।
ਫਿਰ ਉਹ ਲੈ ਜਾ ਕਰੂੰ ਮੈਂ।
ਉਹ ਕਿਹੜਾ ਕਿਧਰੇ
ਆਹੋ, ਕਦੇ ਤਾਂ ਹੁਣ ਦੋ ਢਾਬੇ ਕੰਨੋਂ ਵੀ ਆਉਣ ਲੱਗ ਜਾਣਗੇ।
ਢਾਬੇ ਕੰਨੋਂ ਤਾਂ ਆਉਣ ਲੱਗ ਜਾਣਗੇ, ਜਿਹੜਾ ਪੰਦਰਾਂ ਸੌ ਸਰਕਾਰ ਦਾ ਮਿਲਦਾ ਉਹ ਕੋ ਛੱਡੀਏ।
ਆਹੋ, ਫਿਰ ਵਾਧੂ ਪੈਸਾ ਹੋ ਗਿਆ ਆਪਣੇ ਕੋਲ ਤਾਂ।
ਆਹੋ, ਉਹੀ ਪੰਦਰਾਂ ਸੌ ਆਪਣੇ ਘਰ ਦੇ ਖਰਚੇ ਚਲਾਵਾਂਗੇ, ਤੇ ਜਿਹੜਾ ਉੱਥੋਂ ਬਣੂਗਾ ਪੈਸਾ ਉਹ ਅੱਧੋ ਅੱਧੀ ਕਰਕੇ ਆਪਾਂ ਵਿਆਜ ਤੇ ਦੇ ਦਿਆਂਗੇ।
ਹਾਂ,
ਅਸੀਂ ਘਰ ਬਣਾ ਲਾਂਗੇ, ਤੂੰ ਉਹਦੇ ਵਿਆਜ ਤੇ ਦੇ ਦੀ।
ਸਕੀਮਾਂ ਬਾਹਰ ਵੀ ਤੂੰ ਬਾਹਲੀਆਂ ਜਾਣਦੀਆਂ ਹਨਾ।
ਸਕੀਮਾਂ ਤਾਂ ਮਾਸੀ ਫਿਰ ਹੁਣ ਆਏ, ਮੈਂ ਤਾਂ ਪੜ੍ਹੀ ਲਿਖੀ ਆ, ਗੱਲ ਕਰਾਂ ਗਰੀਬੀ ਕਰਕੇ ਹੋ ਗਏ ਸਾਡੇ, ਗਰੀਬੀ ਵਾਲੀ ਐ।
ਹਾਂ, ਗਰੀਬੀ ਨੇ ਮਾਰਤੇ।
ਹਾਂ, ਗਰੀਬੀ ਨੇ ਮਾਰ ਤੇ ਪੁੱਛਣਾ ਬਸ।
ਹਾਂ, ਗਰੀਬ,
ਗਰੀਬੀ ਚ ਤਾਂ ਉਹ ਤੇ ਚਟਣੀ ਨਾਲ ਰੋਟੀ ਖਾਂਦੇ ਸੀ, ਆ ਸਬਜ਼ੀ ਤਾਂ ਉਰੇ ਆ ਕੇ ਦੇਖੀ ਐ ਮੈਂ।
ਹਾਂ, ਸੋਚ ਲੱਗੀ ਰਹਿੰਦੀ ਸੀ ਫਿਰ ਗਰੀਬੀ ਚ।
ਹੋਰ ਮਾਸੀ ਮੇਰੇ ਕੋਲ ਦੇਖ ਸ਼ੂਟ ਵੀ ਦੋ ਹੀ, ਇੱਕ ਆਹ ਹੈ ਤੇ ਇੱਕ ਜਿਹੜਾ ਉਹ ਕੱਲ ਪਾਇਆ ਸੀ ਉਹ ਆ ਮੇਰੇ ਕੋਲ।
ਫਿਰ ਤੂੰ ਲੈ ਜਾ ਕੇ ਗੱਲਾਂ ਆਲਾਂ ਦਾ ਛੂਟਾ।
ਐ ਕਿੱਥੋਂ ਲਿਆ ਮੈਂ ਪੈਸੇ? ਤਾਂ ਹੁਣ ਰੁਪਈਆ ਨਹੀਂ ਸਾਡੇ ਕੋਲੇ।
ਕੋਈ ਨੀ, ਮੈਂ ਦੇ ਦੂੰ ਤੈਨੂੰ ਛੂਟਾਂ ਨੂੰ ਪੈਸੇ।
ਦੇ ਦੇਂਗੀ ਤੂੰ?
ਹੋਰ ਫੇਰ ਕੀ ਗੱਲ ਆ, ਹੁਣ ਤੂੰ ਕੰਮ ਕਰ।
ਮਾਸੀ, ਦੋ ਲਿਆ ਮੈਂ।
ਦੋ ਲੈ ਆਈ, ਕੰਮ ਕਰਦੀ ਆ ਸਾਰਾ ਦਿਨ।
ਚੱਲ ਬਾਹਲੀ ਵਧੀਆ ਮਾਸੀ, ਤੂੰ ਤਾਂ ਮੇਰੀ ਮਾਂ ਵਰਗੀ ਤੇ ਜੀ ਮੇਰੀ ਸੱਸ ਹੋਈ ਉਹ ਜੀ ਮੈਨੂੰ ਤੂੰ।
ਲੈ ਹੋਰ, ਹੁਣ ਉਹ ਸਾਰਾ ਦਿਨ ਕੰਮ ਕਰਦੀ ਪੁੱਤ।
ਹੁਣ ਮੇਰੀ ਮਾਂ- ਬੇਬੇ ਦੇਖ ਲੈ ਵਿਚਾਰੀ ਨੂੰ ਦੋ ਸਾਲ ਹੋ ਗਏ ਮੁੱਕੀ ਨੂੰ ਹੈ, ਤੇ ਕੀ ਕਰੀਏ?
ਲੈ ਹੋਰ। ਹਾਂ
ਉਹ ਗੱਲ ਉਹਦੇ ਬਾਅਦ ਤਾਂ ਅਸੀਂ ਜਮੀ ਬੁਰਾ ਹਾਲ ਹੋ ਗਿਆ ਸਾਡਾ। ਮੇਰੀ ਬੇਬੇ ਤਾਂ ਹਜੇ ਪੈਨਸ਼ਨ ਆਉਂਦੀ ਸੀ, ਮੈਨੂੰ ਕੋਈ ਮਾੜਾ ਮੋਟਾ ਕੁਛ ਦਬਾ ਆਉਂਦੀ ਸੀ।
ਹਾਂ, ਨਹੀਂ ਵੱਡਾ ਬੰਦਾ ਉਹ ਵੀ ਭਾਗ ਵਾਲਾ ਹੁੰਦਾ ਹੈ।
ਹਾਂ, ਉਹ ਤਾਂ ਬਾਹਲੀ ਟੈਨਸ਼ਨ ਲੈਂਦੀ ਸੀ, ਉਹ ਤਾਂ ਐਂ ਬਸ ਉਹ ਹੋ ਗਏ ਉਹਦੇ ਤਾਂ ਸਾਹ ਪੂਰੇ, ਬਸ ਐਂ ਕਰਦੀ ਤੁਸੀਂ ਕਿੱਦੇ ਅਮੀਰ ਹੋਵੋਗੇ, ਕਿੱਦੇ ਅਮੀਰ ਹੋਵੋਗੇ।
ਹਾਂ,
ਉਹਨੇ ਅਮੀਰੀ ਨਹੀਂ ਦੇਖਣੀ ਸਾਡੀ, ਆ ਹੁਣ ਆਪਾਂ ਦੋਨੇ ਘਰ ਹੀ ਅਮੀਰ ਹੋ ਜਾਂਗੇ।
ਅਮੀਰ ਹੋ ਜਾਏਂਗੇ ਤਾਂ ਢਿੱਡ ਚ ਹੀ ਲੈ ਗਈ ਗਰੀਬੀਆਂ।
ਹਾਂ, ਉਹਦਾ ਢਿੱਡ 'ਚ ਹੀ ਰਹਿ ਗਏ ਇਹਦੇ ਤੇ ਚਾਅ।
ਹਾਂ
ਚੱਲ ਉਹੀ ਗੱਲ ਆ, ਮੇਰੀ ਬੇਬੇ ਦੀ ਭੈਣ ਹੀ ਆ, ਤੂੰ ਦੇਖ ਲੈ ਵੀ ਸਾਨੂੰ ਸੌਖੇ ਵਾਦੇ।
ਹਾਂ, ਸੌਖੇ ਬਾਜ ਨੇ। ਮੈਨੂੰ ਆਏ ਸੀ ਮੇਰੇ ਭੈਣ ਦੇ ਵਿਚਾਰੇ ਦੇ ਜਵਾਕ ਭੁੱਖੇ ਮਰਦੇ ਫਿਰਦੇ ਆ।
ਹੋਰ ਮਾਸੀ, ਹੁਣ ਤੇਰਾ ਤਾਂ ਮੁੰਡਾ ਦੇਖ ਬਾਹਰ ਵਗ ਗਿਆ, ਤੇਰੇ ਤਾਂ ਕਰਮ ਐ ਖੁੱਲ ਗਏ ਆ, ਹੁਣ ਕੁਛ ਕਰਮ ਤੇਰੇ ਸਾਡੇ ਨਾਲ ਖੁੱਲ ਜਾਣਗੇ ਜਦੋਂ ਅਸੀਂ ਤੈਨੂੰ ਕਮਾ ਕੇ ਦੇਵਾਂਗੇ।
ਹਾਂ ਹੋਰ। ਹਾਂ ਹਾਂ, ਕੁਛ ਤੁਸੀਂ ਖੋਲ ਲਿਆ ਕੁਛ ਕਰਮ।
ਨਾਲੇ ਮਾਸੀ ਕਿਸੇ ਦੀ ਆਂਢ ਗੁਆਂਢ ਦੀ ਗੱਲ ਨਾ ਸੁਣੀ, ਮੈਂ ਤੈਨੂੰ ਦੱਸਾਂ, ਗੁਆਂਢਣ ਐ ਕਹਿੰਦੀ ਸੀ, ਕਹਿੰਦੀ ਕੁੜੇ ਤੁਸੀਂ ਵਾਹਵਾ ਦਿਨ ਹੋ ਗਏ ਆਇਆਂ ਨੂੰ, ਤੁਸੀਂ ਇੱਥੇ ਹੀ ਹੋ ਦੋ ਤਿੰਨ ਦਿਨਾਂ ਦੇ।
ਹਾਂ, ਇਹ ਸਾਡੀ ਮਾਸੀ ਦਾ ਘਰ ਆ, ਕਹਿੰਦੇ ਬੈਠੇ।
ਮੈਂ ਆਖਿਆ ਅਸੀਂ ਤਾਂ ਮਾਸੀ ਕੋਲੇ ਮਹੀਨਾ ਲਾ ਕੇ ਜਾਵਾਂਗੇ, ਅਸੀਂ ਕਿੱਥੇ ਜਾਂਦੇ ਆਏ।
ਹਾਂ, ਕੱਲੀ ਬੈਠੀ ਆ ਇਹ।
ਮੈਂ ਮਾਸੀ ਮੈਂ ਕਿਹਾ ਮੇਰੀ ਮਾਸੀ ਬਿਮਾਰ ਗਈ ਸੀ ਥੋੜੀ ਜਿਹੀ, ਤਾਂ ਆਏ ਅਸੀਂ, ਸੱਦਿਆ ਸਾਨੂੰ।
ਹਾਂ, ਹੋਰ ਨਾ ਤਾਂ ਕਹਿੰਦੇ ਆਦੇ ਮਾਸੀ ਕੋਲੇ ਰਹਾਂਗੇ, ਰੋਜ਼ ਮੰਗੂ ਰਿਹਾ ਕਰਾਂਗੇ।
ਮਾਸੀ ਤੂੰ ਕਹਿ ਦੀ ਗੁਆਂਢਣਾਂ ਨੂੰ, ਜੇ ਮੈਨੂੰ ਕੋਈ ਦੁਬਾਰੇ ਕਹਿਣ ਲੱਗੀ ਮੇਰੀ ਹੋ ਜੂ ਲੜਾਈ, ਮੇਰਾ ਥੋੜਾ ਸੁਭਾਅ ਭੈੜਾ ਹੈ।
ਬਾਈ ਕਹਿੰਦੇ ਅਸੀਂ ਇੱਥੇ ਹੀ ਰਹਾਂਗੇ, ਸਾਨੂੰ ਕੀ ਦੁੱਖ ਹੈ, ਮਾਸੀ ਦਾ ਘਰ ਹੈ, ਕਹਿੰਦੇ ਤੁਹਾਡੇ ਖਾਣਾ ਨਹੀਂ ਹੈ।
ਹਾਂ ਵੀ ਅਸੀਂ ਤਾਂ ਜਾਂਦੇ ਨਹੀਂ। ਚੱਲ ਮਾਸੀ, ਉਹ ਗੁਆਂਢਣ ਤਾਂ ਵਧੀਆ ਵਿਚਾਰੀ ਜਿਹੜੀ ਨੇ ਆ ਫਾਰਮ ਫੜਾਇਆ, ਉਹਨੂੰ ਫੜਾਇਆ, ਉਹਦਾ ਵਧੀਆ ਸੁਭਾਅ, ਤਾਈ ਲੱਗਦੀ ਮੇਰੀ।
ਆ ਜਾ ਤੇ ਤਾਈ ਦਾ ਸੁਭਾਅ ਚੰਗਾ। ਹਾਂ, ਤਾਈ ਲੱਗਦੀ ਤੇਰੀ, ਤਾਈ ਕਹਿ ਦਿਆ ਕਰ।
ਚੱਲ ਚੰਗਾ, ਮੈਂ ਤਾਈ ਕਹਿ ਦੂੰ, ਮੈਂ ਤਾਂ ਉਹਨੂੰ ਜੀ ਜੀ ਕਰੀਗੀ ਫਿਰ।
ਹਾਂ, ਚੱਲ ਕੋਈ ਨੀ, ਪੜ੍ਹੇ ਲਿਖੇ ਦਾ ਪੜ੍ਹੇ ਲਿਖੇ ਦਾ ਜੀ ਕਹਿੰਦੇ ਹੁੰਦੇ ਆ।
ਚੱਲ ਮੈਂ ਤਾਈ ਨੂੰ ਫੜਾ ਕੇ ਆਉਂਦੀ ਆ ਫਾਰਮ। ਚੰਗਾ ਚੰਗਾ ਮਾਸੀ ਚੰਗਾ।
ਫੜਾਇਆ ਛੇਤੀ ਫਿਰ, ਛੇਤੀ ਫੜਾਇਆ ਫਿਰ, ਬਾਗ ਵੀ ਨਾ ਜਾਵੇ ਉਹ ਫਾਰਮ ਆਪਦੇ ਲੈ ਕੇ। ਚੱਲ ਚੰਗਾ ਤਾਂ ਵਧੀਆ ਹੈਗਾ ਵੀ ਫਾਰਮ ਲੈ ਗਈ, ਮੇਰੀ ਪੈਨਸ਼ਨ ਵੱਜ ਜੂ। ਤੇ ਗੱਲ ਕਰ, ਇੱਕ ਐਵੇਂ ਸੋਚ ਲੱਗੀ ਪਈ ਆ, ਪੈਸੇ ਸਾਰੇ ਲੱਗ ਗਏ।
ਹੁਣ ਤਾਂ ਆਪਾਂ ਵੀ ਗੱਡੀ 'ਚ ਰਹਿਣ ਲੱਗ ਗਏ, ਨਾਲੇ ਚਿੱਟੇ ਕੱਪੜੇ ਪਾ ਕੇ ਤਾਂ ਕਦੇ ਦੇਖ ਲਿਆ ਆਪਾਂ ਰੰਗਦਾਰੀ ਕੱਪੜੇ। ਉਹ ਲੈ ਹਰਪ੍ਰੀਤ, ਮੇਰੀ ਗੱਲ ਸੁਣ। ਉਹ ਕਾਏ ਦਿਨ ਹੋ ਗਏ ਹੁਣ ਪੈਸੇ ਜਮ੍ਹਾਂ ਕਰਾਏ ਹੋਏ ਆਪਣੇ ਵਾਲੇ ਖਾਤੇ 'ਚ, ਉਹਦੇ ਸਾਈਨ ਨਹੀਂ ਕਰਾਏ ਸੀ ਤੂੰ ਮਾਸੀ ਦੇ ਚੈੱਕਾਂ ਤੇ ਦੋ ਲੱਖ ਤੇ ਵੀ ਤੇਰੀ ਮੈਂ ਪੈਨਸ਼ਨ ਲਵਾਉਂ, ਉਹ ਮੈਨੂੰ ਚੈੱਕ ਫੜਾ ਦੇ ਹੁਣ।
ਮੈਂ ਨੀ ਫੜਾਉਂਦੀ ਫੜਾਉਂਦੀ ਤੈਨੂੰ ਚੈੱਕ।
ਕੀ ਗੱਲ ਆ?
ਆਹੋ ਮੈਨੂੰ ਪਤੀ ਹੈ ਤੇਰਾ, ਜਦੋਂ ਤੂੰ ਆਦੀ ਮਾਸੀ ਨੂੰ ਠੱਗੀ ਹੈ ਨਾ, ਮੈਨੂੰ ਤੂੰ ਕਿੱਥੇ ਛੱਡੇਗਾ? ਮੈਨੂੰ ਤੂੰ ਰੁਪਈਆ ਨਹੀਂ ਦੇਣਾ, ਮੈਂ ਤਾਂ ਰਾਣੀ ਹਾਰ ਬਣਵਾਉਣਾ ਨਾ।
ਤੂੰ ਰਾਣੀ ਹਾਰ ਇੱਕ ਕਹਨੀ ਆ, ਦੋ ਬਣਵਾ ਦੂੰ, ਜਿਹੜਾ ਮੈਨੂੰ ਚੈੱਕ ਤਾਂ ਫੜਾ, ਕਹੇ ਦਿਨ ਹੋ ਗਏ ਆਪਾਂ ਤਾਂ ਜਮ੍ਹਾਂ ਹੀ ਨਹੀਂ ਕਰਾਏ ਆਪਣੇ ਅਕਾਊਂਟ 'ਚ। ਉਹ ਸਾਰੇ ਪੈਸੇ ਤੇਰੇ ਹੀ ਐ।
ਨਾ ਨਾ, ਉਹ ਤਾਂ ਮਾਸੀ ਹੈ ਜਿਹੜੀ ਤੇਰੇ ਤੇ ਇੰਨਾ ਵਿਸ਼ਵਾਸ ਕਰੀ ਜਾਂਦੀ ਹੈ, ਉਹਨੂੰ ਪਤਾ ਨਹੀਂ ਵਿਚਾਰੀ ਨੂੰ, ਉਹ ਤਾਂ ਭੋਲੀ ਭਾਲੀ ਹੈ, ਉਹਨੂੰ ਐ ਨਹੀਂ ਪਤਾ ਵੀ ਮੇਰਾ ਭਾਂਜਾ ਠੱਗ ਹੈ, ਮੈਨੂੰ ਲੁੱਟੀ ਜਾਂਦਾ।
ਨਾ ਮੇਰੀ ਗੱਲ ਸੁਣ, ਜੇ ਮੈਂ ਠੱਗ ਆਂ, ਫਿਰ ਠੱਗ ਦੇ ਘਰਾਂ ਦੀ ਠੱਗਣੀ ਹੋਈ, ਤੂੰ ਵੀ ਠੱਗਣੀ ਐ।
ਹਾਂ, ਠੱਗਣੀ ਤਾਂ ਹੈਗੀ ਆ, ਫਿਰ ਮੈਂ ਆਪਦੇ ਖਾਤਰ ਮਾਰ ਲਈ ਠੱਗੀ। ਮੈਨੂੰ ਤੂੰ ਰੁਪਈਆ ਨਹੀਂ ਦੇਣਾ, ਮੈਨੂੰ ਪਤਾ ਹੈ ਤੇਰੀ ਨੀਤ ਮਾੜੀ ਹੈ। ਜਦੋਂ ਤੇਰੇ ਖਾਤੇ 'ਚ ਪੈਸੇ ਹੋ ਗਏ ਜਮਾ, ਮੇਰੇ ਨਾਲ ਲੜ ਕੇ ਕਹੇਗਾ ਜਾ ਭੱਜ ਜਾ ਦੇ ਪੇਕੇ।
ਉਹ ਲੈ ਇੰਨੀਆਂ ਜਿਹੀਆਂ ਗੱਲਾਂ ਕਰੀ ਜਾਨੀ ਐ, ਜੇ ਆਪਣੀਆਂ ਗੱਲਾਂ ਮਾਸੀ ਨੇ ਸੁਣ ਲਈਆਂ। ਤੂੰ ਛੇਤੀ ਕਰ, ਮੈਨੂੰ ਚੈੱਕ ਲਿਆ ਕੇ ਦੇ, ਕੈ ਦਿਨ ਹੋ ਗਏ ਪੈਸੇ ਨਹੀਂ ਜਮ੍ਹਾਂ ਕਰਾਏ ਆਪਣੇ ਖਾਤੇ 'ਚ ਤਾਂ।
ਨਾ ਨਾ, ਮੈਂ ਤਾਂ ਆਪਦੇ ਨਾਂ ਤੇ ਜਮਾ ਕਰਾਉਂਗੀ ਉਹ ਪੈਸੇ, ਜੇ ਨਹੀਂ ਕਰਾਉਣਾ ਮੈਂ ਤਾਂ ਮਾਸੀ ਨੂੰ ਦੱਸਦੀ ਆ ਵੀ ਮਾਸੀ ਤੇਰੇ ਨਾਲ ਇਹ ਠੱਗੀ ਮਾਰਦਾ, ਤੇਰੇ ਪੈਸੇ ਖਾ ਗਿਆ, ਕੋਈ ਢਾਬਾ ਢੁੱਬਾ ਨਹੀਂ ਬਣਾਇਆ।
ਉਹ ਮੈਨੂੰ ਤੇਰੀ ਗੱਲ ਇਹ ਸਮਝ ਨਹੀਂ ਆਉਂਦੀ, ਜੇ ਤੂੰ ਮਾਸੀ ਨੂੰ ਦੱਸੇਂਗੀ, ਤੂੰ ਦੇਖ ਲੈ ਕੀ ਕੱਢੇਂਗੀ ਫਿਰ ਇਹਨਾਂ ਗੱਲਾਂ 'ਚੋਂ, ਤੇਰੇ ਹੀ ਨੁਕਸਾਨ ਹੋਣਾ ਹੈ।
ਹਾਂ,
ਕਿਉਂ ਨੁਕਸਾਨ ਕਰਦੀ ਐ ਆਪਦਾ?
ਮੈਂ ਕਿੱਥੇ ਕਰਦੀ ਹਾਂ ਨੁਕਸਾਨ? ਮੈਂ ਤਾਂ ਤੈਨੂੰ ਇਹ ਕਹਿੰਦੀ ਵੀ ਦੋ ਲੱਖ ਰੁਪਇਆ ਮੇਰੇ ਕੋਲੇ ਰਹਿਣ ਦੇ, ਮੈਂ ਸਾਈਨ ਕਰਾ ਅੰਗੂਠਾ ਲਵਾ ਲਿਆ ਮਾਸੀ ਦਾ ਤੇ ਮੈਂ ਆਪੇ ਉਹ ਕਢਵਾ ਕੇ ਉਹਦੇ ਖਾਤੇ 'ਚ ਕਰਵਾ ਦੂੰਗੀ।
ਉਹ ਕਮਲੀਏ, ਕਿਉਂ ਆਪਦੇ ਖਾਣੇ 'ਚ ਲੱਤ ਮਾਰਦੀ ਐ? ਚੁੱਪ ਕਰਕੇ ਮੈਨੂੰ ਚੈੱਕ ਫੜਾ ਦੇ, ਮੈਂ ਜਮ੍ਹਾਂ ਕਰਾਇਆ ਵਾਂ। ਉਹ ਕਈ ਦਿਨ ਹੋ ਗਏ, ਮੈਨੇਜਰ ਵੀ ਕਹਿੰਦਾ ਸੀ ਤੁਸੀਂ।
ਨਾ ਫਿਰ ਮੈਨੂੰ ਦੇ ਦੇਗਾ?
ਉਹ ਲੈ ਸਾਰੇ ਪੈਸੇ ਤੇਰੇ ਨੇ ਕਮਲੀਏ, ਮੇਰਾ ਕੀ ਹੈ?
ਉਹ ਮੈਂ ਜਾਣਦੀ ਆ ਤੈਨੂੰ।
ਉਹ ਮੈਂ ਤਾਂ ਸਿਰਫ ਤੁਰਿਆ ਫਿਰਾਂ।
ਉਹ ਮੈਂ ਤਾਂ ਮੱਝ ਨੂੰ ਨੀਰਾ ਪਾਉਣ ਜਾਂਦੀ ਸੀ, ਮਾਸੀ ਕਹਿੰਦੀ ਨੀਰਾ ਪਾ, ਮਾਸੀ ਤਾਂ ਅੰਦਰ ਪਈ ਐ। ਮੈਂ ਤਾਂ ਨਾ ਚੈੱਕ ਉੱਥੇ ਫਰਿੱਜ ਤੇ ਰੱਖਿਆ ਪਿਆ ਅੰਗੂਠੇ ਲਵਾ ਕੇ,
ਕਿੱਥੇ ਰੱਖਿਆ ਹੈ ਤੂੰ ਮੈਨੂੰ ਫੜਾ ਕੇ ਆ ਜਾ।
ਕਿਤੇ ਮਾਸੀ ਦੇਖ ਵੀ ਨਾ ਲਵੇ, ਲਿਆਵਾਂ ਭੱਜ ਕੇ ਚੱਕ ਕੇ।
ਲੈ ਮਾਸੀ ਨੇ ਕੀ ਦੇਖਣਾ ਹੈ, ਜਾ ਜਾ ਛੇਤੀ ਜਾ।
ਤੂੰ ਇੱਥੇ ਹੀ ਖੜ ਜਾ, ਮੈਂ ਆ ਗਈ।
ਇਹ ਕਹਿੰਦੀ ਲੈ ਮੈਨੂੰ ਰਾਣੀ ਹਾਰ ਕਰਾ ਦੇ, ਰਾਣੀ ਹਾਰ ਕਹਿੰਦੀ ਤੂੰ ਮੇਰੇ ਨਾਲ ਕਿਤੇ ਠੱਗੀ ਨਾ ਮਾਰ ਜੇ। ਉਹ ਮੈਂ ਤਾਂ ਆਪਦੀ ਆਪਦੀ ਮਾਸੀ ਨੂੰ ਹੀ ਬਖਸ਼ਿਆ, ਤੈਨੂੰ ਤਾਂ ਮੈਂ ਕਿੱਥੇ ਬਖਸ਼ਦਾ। ਇਹਨੂੰ ਐ ਮੈਨੂੰ ਰਾਣੀ ਹਾਰ ਕਰਾ ਕੇ ਦੇ, ਮੈਂ ਮੈਂ ਤੈਨੂੰ ਦੋ ਕਰਾ ਦੂੰ। ਆ ਗਈ ਉਹ ਆ ਗਈ, ਆ ਜਾ ਆ ਜਾ, ਤੇਰੀਆਂ ਹੀ ਗੱਲਾਂ ਕਰੀ ਜਾਂਦਾ ਸੀ।
ਦੇਖ ਪੱਕਾ ਵਾਅਦਾ ਕਰ ਮੇਰੇ ਨਾਲ ਤਾਂ, ਮੈਂ ਤੈਨੂੰ ਦੱਸਾਂ ਵੀ ਹਾਂ ਮੈਂ ਕਰਵਾ ਕੇ ਦੇਊਂਗਾ।
ਪੱਕਾ ਇੱਟ ਵਰਗਾ ਵਾਅਦਾ ਹੈ।
ਹਾਂ, ਰਾਣੀ ਹਾਰ ਕਰਵਾ ਕੇ ਦੇਣਾ ਉਹ ਰੁਪਈਆ ਦੋ ਲੱਖ ਹੈ।
ਮੇਰੀ ਗੱਲ ਸੁਣ, ਉਹ ਦੋ ਹੀ ਚਾਹੀਦਾ, ਦੋ ਲੱਖ ਹੀ ਚਾਹੀਦਾ।
ਆਹ ਦੇਖ ਲੈ, ਆ ਅੰਗੂਠੇ ਲਵਾਏ ਪਏ ਚੈੱਕ ਦੇ ਪਿੱਛੇ, ਕਿੱਧਰ ਐ ਪੁੱਠਾ ਖੋਲੀ ਉਹਨੇ, ਚੱਜ ਵੀ ਨੀ ਚੈੱਕ ਦੇਖਣ ਦਾ, ਊਂ ਵੱਡਾ ਬਣਦਾ।
ਉਹ ਆਪ ਹੀ ਚੱਜ ਆ ਜਾਂਦਾ।
ਆਹ ਦੇਖੋ, ਜਿਵੇਂ ਤੂੰ ਕਿਹਾ ਸੀ ਵੀ ਦੋ ਦੋ ਅੰਗੂਠੇ ਲਵਾ ਦੀ।
ਉਹ ਜਿਹਦੇ ਕਹਿੰਦੇ ਹੁੰਦੇ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਉਹ ਤਾਂ ਪੈਸਿਆਂ ਵਾਲੀ
ਕਮਲੇ ਹੀ ਸਿਆਣੇ ਤਾਂ ਆਪੀ ਐ। ਗੱਲ ਕਰੋ ਨਾ, ਮੈਂ ਫਾਰਮ ਜਾਂ ਉਹਨਾਂ ਨੇ ਫੜਾਇਆ ਹੀ ਗਵਾਂਢਣ ਨੂੰ, ਮੈਂ ਕਿਹਾ ਜੇ ਪੈਨਸ਼ਨ ਬਾਈ ਦੀ ਹੋਈ ਤਾਂ ਬਣਾ ਦੀ, ਆਪਾਂ ਨੂੰ ਕੀ ਹੈ, ਵੱਜ ਗਈ ਤਾਂ ਬਣਾ ਦੂ, ਨਾ ਮੰਨੀ ਤਾਂ ਨਾ ਸਹੀ।
ਕਮਲੀ ਗੱਲ ਕਰਦੀ ਮਾਸੀ ਤਾਂ ਹੁਣ ਉਹ ਪੈਨਸ਼ਨ ਵਾਲੇ ਪੈਸੇ ਦੀ ਡੰਗ ਲਾਇਆ ਕਰੂ। ਇਹ ਤਾਂ ਆਪਾਂ ਹੁਣ ਸਾਰੇ ਲੈ ਜਾਂਗੇ, ਇਹ ਤਾਂ ਮਾਂਜ ਦਿਆਂਗੇ ਡੋਲੂ।
ਜਾ ਜਾ, ਊਈਂ ਦੰਦ ਜੇ ਕੱਢੀ ਜਾਂਦੇ। ਮੈਂ ਤੈਨੂੰ ਦੱਸਾਂ, ਮੈਨੂੰ ਤਾਂ ਤੇਰੀ ਨੀਤ ਚ ਖੋਟ ਲੱਗਦੀ ਆ, ਤੂੰ ਤਾਂ ਮੇਰੇ ਨਾਲ ਵੀ ਨਾ ਠੱਗੀ ਮਾਰ ਜੇ।
ਤੇਰੇ ਨਾਲ ਨਾ ਠੱਗੀ ਮਾਰ ਜਾ।
ਹਾਂ, ਤੇ ਦੰਦ ਜੇ ਕੱਢਦਾ ਨਾ, ਮੈਨੂੰ ਪਤਾ ਇਹ ਦੰਦ ਜੇ ਕੱਢਦਾ ਹੁੰਦਾ, ਉਦੋਂ ਤੂੰ ਕੋਈ ਨਾ ਕੋਈ ਠੱਗੀ ਮਾਰਨੀ ਹੁੰਦੀ ਆ। ਭਰਾ ਉਰੇ ਮੈਨੂੰ ਚੱਕ
ਉਹ ਮੈਨੂੰ ਤਾਂ ਖੁਸ਼ੀ ਹੁੰਦੀ ਹੈ। ਅੱਜ ਤਾਂ ਪਹਿਲਾਂ ਤਾਂ ਮੈਂ ਲੱਖ ਲੱਖ ਹੀ ਲਿਆ ਸੀ, ਅੱਜ ਦੋ ਲੱਖ।
ਆ ਕੁਛ ਦੋ ਲੱਖ ਕਿਤੇ ਦੋ ਲੱਖ ਲੈ ਕੇ ਤਿੱਤਰ ਨਾ ਹੋਈ। ਮੈਂ ਤੈਨੂੰ ਦੱਸਾਂ, ਇੱਥੇ ਮੈਨੂੰ ਮਾਸੀ ਕੋਲ ਫਸਾ ਕੇ ਤੇ ਆਪ ਤਿੱਤਰ ਹੋ ਜਾਂਦੀਆਂ।
ਅਜੇ ਤਾਂ ਟਰੰਕੀ ਚ ਵੀ ਪਿਆ ਦੋ ਲੱਖ ਨਗਦ, ਉਹ ਵੀ ਲੁੱਟਣਾ ਹੈ।
ਹਾਂ, ਜੇ ਤੂੰ ਹਾਂ ਦੋ ਲੱਖ ਲੈ ਕੇ ਉੱਡ ਗਿਆ, ਮੈਂ ਮਾਸੀ ਦੀ ਟੰਕੀ ਚੱਕ ਕੇ ਉੱਡ ਜੂ।
ਨਾ ਹੀ ਨਾ ਕਰੀਏ ਹੁਣ ਮਾਸੀ ਦਾ ਟਰੰਕ ਜੇ ਚੱਕੀ ਨੂੰ ਉੱਡ ਜੂਗੀ।
ਕਮਲੀਆਂ ਗੱਲਾਂ ਕਰਦੀਆਂ, ਜੇ ਆਪਾਂ ਉੱਦੀ ਉੱਡ ਜਾਂਦੇ, ਉਹ ਆਹ ਦੋ ਲੱਖ ਕਿੱਥੋਂ ਨਿਕਲਦਾ?
ਹੈਂ,
ਆ ਜਿਹੜਾ ਬੈਂਕ 'ਚ ਪਿਆ ਸੀ, ਹੋਰ ਲੋਕਾਂ ਤੋਂ ਲੈਣਾ ਦੇਣਾ।
ਹਜੇ ਤਾਂ ਇਹ ਨਹੀਂ ਪਤਾ ਵੀ ਹੋਰ ਵੀ ਕੋਈ ਲਈ ਬੈਠੇ, ਜਿਹੜਾ ਦੋ ਲੱਖ ਰੁਪਇਆ ਲੈਣਾ ਇਹਨੇ ਕਿਸੇ ਤੋਂ, ਉਹ ਲੈਣਾ ਹੈ।
ਇਹ ਤਾਂ ਉਹ ਇਹ ਤਾਂ ਖਜ਼ਾਨੇ ਹੀ ਮਿਲ ਗਿਆ, ਪਤਾ ਨਹੀਂ ਕਿੰਨੇ ਕੁ ਲੱਖ ਮਿਲਣਗੇ।
ਤੇ ਹੁਣ ਢਾਬੇ ਬਾਰੇ ਕਿਵੇਂ ਦੱਸੇਗਾ, ਹੁਣ ਕੀ ਦੱਸੇਗਾ ਗਾਹਾਂ?
ਗਾਂ ਵੀ ਹੁਣ ਮੈਂ ਪੈਸੇ ਕਿਵੇਂ ਲਊ ਮਾਸੀ ਤੋਂ?
ਹਾਂ ਹਾਂ,
ਕਮਲੀਆਂ ਗੱਲਾਂ ਕਰਦੀ ਐ। ਉਹ ਜਦੋਂ ਮੈਨੂੰ ਪੈਸੇ ਦੱਸ ਜਾਂਦੇ ਨਾ, ਫਿਰ ਤਾਂ ਮੇਰਾ ਦਿਮਾਗ ਕੰਮ ਕਰਨ ਲੱਗ ਜਾਂਦਾ। ਹੁਣ ਮੈਂ ਲੱਖ ਰੁਪਏ ਮਾਸੀ ਤੋਂ ਆਏ ਲਊ ਵੀ ਇਹਨਾਂ ਨੂੰ ਤਨਖਾਹਾਂ ਦੀ ਦੁਬਾਰੇ ਤਨਖਾਹਾਂ ਮੰਗਦੇ ਆ, ਹੋਰ ਖਰਚਾ ਪਾਣੀ ਹੋ ਗਿਆ, ਤੇ ਨਾਲੇ ਜਿਹੜਾ ਆਪਣਾ ਅੱਧੋ ਅੱਧੀ ਹੈ ਜਿਹੜੀ ਆਮਦਨ ਹੈ, ਮਾਸੀ ਨੂੰ ਕਹਦੂ ਤਾਂ ਤੇਰੇ ਖਾਤੇ ਚ ਆਈ ਜਾਂਦੀ ਹੈ, ਖਾਤੇ ਜਮਾ ਹੋ ਜੂ।
ਕਿਵੇਂ?
ਹੁਣ ਤਾਂ ਅੱਜ ਕੱਲ ਅੱਜ ਕੱਲ ਤਾਂ ਲੋਕ ਗੂਗਲ ਪੇ ਕਰਦੇ ਆ ਨਾ, ਵੀ ਨਗਦ ਤਾਂ ਕੋਈ ਦਿੰਦਾ ਨਹੀਂ।
ਤੇ ਜਿੱਦਾਂ ਮੈਂ ਠੱਗ ਤੈਨੂੰ ਮੈਂ ਤੇ ਨਹੀਂ ਦੇਖਣਾ। ਹੈਂ,
ਮਾਸੀ ਨੂੰ ਤਾਂ ਮੈਂ ਕਹਿ
ਜਾ ਜਾ ਅੱਕ ਮੈਂ ਤੈਨੂੰ ਦੱਸਾਂ, ਜਮਾ ਕਰਾਇਆ ਹੀ ਖਾਤੇ 'ਚ ਤੇ ਦੋ ਲੱਖ ਰੁਪਇਆ ਦੇਣਾ ਮੈਂ ਤੈਨੂੰ ਦੱਸਾਂ।
ਚੰਗਾ,
ਨਹੀਂ ਮੈਂ ਮਾਸੀ ਵਾਲੀ ਟਰੰਕੀ ਚੱਕ ਕੇ ਰਹਿ ਜੂ ਨਾ, ਨਹੀਂ ਮੈਂ ਮਾਸੀ ਨੂੰ ਦੱਸ ਜੂ ਵੀ ਤੇਰਾ ਭਾਣਜਾ ਠੱਗੀ ਮਾਰਦਾ, ਕੋਈ ਨੇ ਢਾਬਾ ਢੁੱਬਾ ਨਹੀਂ ਖੋਲਿਆ।
ਤੂੰ ਕਿਤੇ ਐਵੇਂ ਨਾ ਭਾਂਡਾ ਭੰਨਦੀ, ਮਸਾਂ ਮਾਸੀ ਲੋਟ ਆਈ। ਚੱਲ ਡੰਗਰਾਂ ਨੂੰ ਨੀਰਾ ਨੂਰਾ ਪਾ ਕੇ ਆਇਆ, ਮਾਸੀ ਨੂੰ ਮਾਸੀ ਦੀ ਸੇਵਾ ਕਰਿਆ ਕਰ।
ਆਹੋ, ਮਾਸੀ ਦੀ ਸੇਵਾ ਕਰਿਆ ਕਰ, ਡੰਗਰਾਂ ਨੂੰ ਨੀਰਾ ਪਾਇਆ ਕਰ, ਪੈਸਿਆਂ ਦਾ ਪ੍ਰਧਾਨ ਤੂੰ ਬਣ ਕੇ ਬਹਿ ਜਾ। ਜਦੋਂ ਇਹ ਦੰਦ ਜੇ ਕੱਢਦਾ ਹੁੰਦਾ ਨਾ, ਇਹ ਕੋਈ ਨਾ ਕੋਈ ਠੱਗੀ ਮਾਰਦਾ ਹੁੰਦਾ। ਮੈਨੂੰ ਤਾਂ ਐਂ ਲੱਗਦਾ ਕਿਤੇ ਮੈਥੋਂ ਦੋ ਲੱਖ ਦਾ ਚੈੱਕ ਖੋਹ ਕੇ ਨਾ ਲੈ ਗਿਆ ਹੋਵੇ, ਮੈਨੂੰ ਰੁਪਈਆ ਦੇ ਵੀ ਨਾ ਇਹ। ਇਹ ਬੰਦਾ ਇਹੋ ਜਿਹੀ ਹੈ, ਮੈਂ ਘੱਟ ਹੀ ਯਕੀਨ ਕਰਦੀ ਹਾਂ ਤੇ ਉਹ ਤਾਂ ਮਾਸੀ ਹੈ ਜਿਹੜੀ ਇੰਨਾ ਯਕੀਨ ਕਰੀ ਜਾਂਦੀ ਹੈ। ਛੁੱਟ ਕੇ ਆਵਾਂ ਮਾਸੀ ਦੀ ਮੈਂ ਇਸ ਨੂੰ ਨੀਰਾ।
ਪਤਾ ਨਹੀਂ ਸੰਨੀ ਲਾ ਕੇ ਉਹਦਾ ਨਾ ਆਉਂਦੀ ਆ।
ਕੀ ਬੋਲੀ ਜਾਂਦੀ ਹੈ ਮਾਸੀ ਕੱਲੀ?
ਨੀਰਾ ਪਾਇਆ ਹੀ?
ਹਾਂ ਪਾਇਆ ਈ।
ਅੱਛਾ,
ਕਿੰਨਾ ਟਾਈਮ ਤਾਂ ਹੋ ਗਿਆ ਗਈ ਨੂੰ, ਬਾਹਲੀ ਗਰਮੀ ਹੈ ਮਾਸੀ ਬਾਹਰ ਤਾਂ।
ਹੋਰ ਬਾਹਰ ਤਾਂ ਕਰਦੇ ਨੇ ਹੁਣ,
ਹੋਰ ਕੀ ਕਰੇ, ਉਹਨੂੰ ਵੀ ਸਾਰਾ ਦਿਨ ਕੰਮ ਦੇ ਮਾਰੇ ਨੂੰ ਉਹਨੂੰ ਜਾਣਾ ਪੈਂਦਾ, ਬਿਮਾਰ ਨਾ ਹੋ ਜੇ ਕਿਤੇ।
ਹੋਰ ਇੰਨੀ ਗਰਮੀ ਚ। ਚੱਲ ਕੋਈ ਨੀ, ਆਏ ਤਾਂ ਫਿਰ ਉਹ ਹੁਣ ਉਸ ਤੇ ਜਾਂਦਾ, ਏਸੀ ਵਾਲੀ ਗੱਡੀ ਗੁੱਡੀ ਤੇ ਜਾਂਦਾ, ਕਾਹਤੇ ਜਾਂਦਾ ਹੈ?
ਕਿਹੜੇ ਏਸੀ ਗੱਡੀ 'ਚ ਕਿੱਥੇ ਚੱਲਦਾ ਆਪਣੀ ਚ? ਏਸੀ ਤਾਂ ਖਰਾਬ ਹੋਇਆ ਪਿਆ, ਠੀਕ ਕਰਾਉਣ ਵਾਲਾ ਹੈਗਾ।
ਚੱਲਦਾ ਨੀ,
ਉਹ ਤੇ ਫਿਰ ਫਿਰ ਉਹ ਤੇ ਪੈਸੇ ਲੱਗਣਗੇ ਮਾਸੀ।
ਇਹ ਲਵਾ ਲਓ ਫਿਰ, ਲੋਟ ਕਰਾ ਲੈਣਾ, ਮੈਨੂੰ ਫਿਰ ਲੈ ਕੇ ਜਾਊਗਾ, ਫਿਰ ਮੈਂ ਵੀ ਕਿਤੇ ਨਾ ਕਿਤੇ ਵਗ ਜੂ ਉਹਦੇ ਨਾਲ।
ਅੱਛਾ, ਹੁਣ ਏਸੀ ਲੋਡ ਕਰਾ ਲਈਏ ਗੱਡੀ ਦਾ।
ਹੋਰ ਏਸੀ ਲੋਟ ਕਰਾਓ ਹੁਣ ਤੁਸੀਂ।
ਕੋਈ ਨੀ, ਮੈਂ ਉਹਦੇ ਕੋਲ ਗੱਲ ਕਰ ਦੂੰਗੀ ਵੀ ਗੱਡੀ ਦਾ ਏਸੀ ਲੋਡ ਕਰਾ ਲਾ। ਮਾਸੀ ਨੇ ਕਿਹਾ ਪੈਸੇ ਆਪੇ ਮਾਸੀ ਦੇ ਦੂ।
ਹਾਂ, ਨਾਲੇ ਕੋਈ ਟਾਇਰ ਟੂਰ ਮਾੜਾ ਉਹਦਾ, ਉਹ ਪਵਾ ਲਓ।
ਟਾਇਰ ਮੈਂ ਉਰਲੇ ਪਾਸੇ ਵਾਲਾ ਦਬਦਾ ਮਾਸੀ, ਹਵਾ ਘੱਟ ਹੈ।
ਅੱਛਾ,
ਹਾਂ, ਮੈਨੂੰ ਤਾਂ ਐਂ ਲੱਗਦਾ ਕੋਈ ਟੂਪ ਟਾਪ ਖਰਾਬ ਹੁੰਦੀ ਆ ਉਹਦੀ।
ਗੱਡੀ ਆਪਣੀ ਪੂਰੀ ਵਧੀਆ ਸੈੱਟ ਕਰ ਲਓ।
ਮਾਸੀ ਤੂੰ ਤਾਂ ਐਵੇਂ ਨਿੱਕੀ ਜਿਹੀ ਗੱਡੀ ਲੈ ਕੇ ਤੁਰੀ ਫਿਰਦੀ ਆਂ, ਤੂੰ ਵੱਡੀ ਗੱਡੀ ਲੈ ਲੈ ਨਾ, ਸਕਾਰਪੀਓ ਲੈ ਲੈ ਕਾਲੇ ਰੰਗ ਦੀ।
ਹਾਂ, ਉਹ ਤਾਂ ਛੇ ਸੱਤ ਲੱਖ ਦੀ ਆਉਂਦੀ ਹੈ।
ਛੇ ਸੱਤ ਲੱਖ ਦੀ ਨੀ ਮਾਸੀ ਆਉਂਦੀ, ਜੇ ਨਵੀਂ ਲੈਣੀ ਹੈ ਤਾਂ ਵੀਹ ਲੱਖ ਦੀ ਆਉਂਦੀ ਹੈ,
ਹਾਂ, ਆਪਾਂ ਤਾਂ ਪੁਰਾਣੀ ਕਹਦੇ ਮੁੰਡੇ ਨੂੰ, ਕੋਈ ਦੇਖ ਆਊਗਾ ਦੋ ਢਾਈ ਲੱਖ ਵਾਲੀ।
ਦੋ ਢਾਈ ਲੱਖ ਵਾਲੀ।
ਹਾਂ,
ਚੱਲ ਫਿਰ ਕੋਈ ਨੀ, ਜਦੋਂ ਆਇਆ ਮੈਂ ਕਹਿ ਦੂੰਗੀ ਉਹਨੂੰ।
ਤੇ ਜਾਂ ਇਸੇ ਨੂੰ ਕੋਈ ਠੀਕ ਕਰਵਾ ਲਓ, ਫਿਰ ਉਹੀ ਗੱਲ, ਫਿਰ ਪੈਸੇ ਵੀ ਨਾ ਆਪਣੇ ਕੋਲ ਥੋੜੇ ਰਹਿ ਜਾਣਾ।
ਪੈਸੇ ਤਾਂ ਹੁਣ ਤੈਨੂੰ ਪਤਾ ਹੀ ਹੈ ਮਾਸੀ ਆਪਣੇ ਕੋਲ ਕਿੰਨੇ ਕਾ। ਦੇਖ ਹੁਣ ਤੈਨੂੰ
ਹਾਂ, ਨਾ ਇੰਨੇ ਢਾਬੇ ਚ ਆਉਣ ਲੱਗ ਜਾਣਗੇ ਆਪਾਂ ਨੂੰ।
ਢਾਬੇ 'ਚ ਮਿੰਟ 'ਚ ਕਿੱਥੇ ਕਮਾਈ ਹੋ ਜੂ ਮਾਸੀ, ਟਾਈਮ ਲੱਗਦਾ ਹੁੰਦਾ ਹੈ।
ਲੈ ਹੁਣ ਰੋਜ਼ ਚਾਹ ਪਾਣੀ ਪੀਣ ਵਾਲੇ ਆਉਂਦੇ ਆ ਉੱਥੇ ਖੜ।
ਉਹ ਫਿਰ ਚਾਹ ਪਾਣੀ ਪੀਣਾ ਜਿਹੇ ਜਾਂਦੇ ਆ, ਉਹ ਜਿਹਾ ਸਮਾਨ ਲੱਗੀ ਵੀ ਜਾਂਦਾ ਵਿੱਚ।
ਆਹੋ, ਐ ਤਾਂ ਰੋਜ਼ ਨਵਾਂ ਲਿਆਉਣ ਕੇ ਵੀ ਧਰਨਾ ਪੈਂਦਾ ਹੈ।
ਹਾਂ, ਉਹਨੇ ਸਮਾਨ ਲੈ ਆਉਂਦੇ ਮਾਸੀ, ਉਹਨੇ ਖਰਚਾ ਹੋ ਜਾਂਦਾ, ਉਹਨੇ ਖਾਧਾ ਪੀਤਾ ਜਾਂਦਾ, ਉਹਨੇ ਲੱਗ ਜਾਂਦਾ, ਉਹ ਬਰਾਬਰੀ ਆ ਜਾਂਦਾ। ਬਚਤ ਤਾਂ ਆਪਾਂ ਨੂੰ ਹੌਲੀ ਹੌਲੀ ਹੋਣ ਲੱਗ ਜੂਗੀ। ਜਦੋਂ ਬਚਤ ਹੋਈ ਨਾ ਆਪਾਂ ਨੂੰ ਤਾਂ ਬਾਹਲੀ ਹੋਊਗੀ, ਲੱਖਾਂ ਦੇ ਲੱਖ ਹੋਣਗੇ।
ਅੱਛਾ, ਚੱਲ ਫਿਰ ਗੱਡੀ ਤਾਂ ਲਵੇ, ਫਿਰ ਆਇਆ ਕਰੂ ਜਾਇਆ ਕਰੂ ਢਾਬੇ ਤੇ, ਚੱਜ ਦੀ ਗੱਡੀ ਤਾਂ ਹੋਵੇ ਕੋਲੇ।
ਚਲ ਗੱਡੀ ਤਾਂ ਕੋਈ ਨਹੀਂ, ਦੇਖ ਲਾਂਗੇ, ਗੱਡੀ ਤਾਂ ਇਹਨੂੰ ਲੋਡ ਕਰਾ ਲਾਂਗੇ ਮਾੜੀ ਜੀ।
ਮਾੜੀ ਜੀ ਕਿ ਇਹਨੂੰ ਵਧੀਆ ਹੀ ਬਣਾ ਲਓ।
ਚੱਲ ਬਣਾ ਲਾਂਗੇ ਵਧੀਆ। ਤੇ ਮਾਸੀ ਮੈਂ ਤੇਰੇ ਪੈਨਸ਼ਨ ਵਾਲੇ ਕਾਗਜ਼ ਉਹਨੂੰ ਫੜਾਇਆ ਹੀ ਸੀ, ਤੇਰੀ ਗੁਆਂਢਣ ਨੂੰ, ਤੇਰੀ ਨੂੰ, ਜਿਹੜੀ ਤੂੰ ਕਹਿੰਦੀ ਸੀ ਤੇਰੀ ਤਾਈ ਲੱਗਦੀ ਏ।
ਹਾਂ, ਕਿਹਨੂੰ ਫੜਾਇਆ ਈ? ਅੱਛਾ, ਉਹਨੂੰ ਫੜਾਏ ਐ।
ਹਾਂ, ਉਹਨੂੰ ਫੜਾਇਆ ਹੀ ਮੈਂ।
ਕੀ ਕਹਿੰਦੀ ਫਿਰ?
ਉਹ ਕਹਿੰਦੀ ਵੀ ਭਾਈ ਹਜੇ ਤਾਂ ਐਂ ਤਾਂ ਹੈ ਨਹੀਂ, ਹੁਣ ਦੇਖ ਹੱਥ 'ਚ ਤਾਂ ਫੜੀ ਨਹੀਂ ਪੈਨਸ਼ਨ, ਵੀ ਅੱਜ ਹੀ ਵੱਜ ਜੂਗੀ, ਹਜੇ ਤਾਂ ਮੈਂ ਫਾਰਮ ਫੜਾ ਕੇ ਆਉਂਗੀ ਉੱਥੇ।
ਅੱਛਾ ਅੱਛਾ,
ਹਾਂ, ਜਿਹੜੇ ਭਰਾਉਂਦੇ ਹੈਗੇ, ਪਤਾ ਨੀ ਸਰਪੰਚ ਦੇ ਫੜਾਉਣ ਗਈ ਹੈ, ਪਤਾ ਨੀ ਕਿਸੇ ਨੂੰ ਆਂਗਣਵਾੜੀ ਵਾਲੀ ਨੂੰ ਫੜਾਉਣ ਗਈ ਹੈ। ਤੇ ਕਹਿੰਦੀ ਉੱਥੇ ਫੜਾ ਕੇ ਆਉਣੀ ਆ, ਵੀ ਜਦੋਂ ਮੇਰੇ ਗਏ ਉਹਦੀ ਨਾਲ ਵਗ ਜਾਣਗੇ।
ਠੀਕ ਹੈ, ਫਿਰ ਤਾਂ ਆਪਾਂ ਨੂੰ ਹੁਣ ਪਤਾ ਲੈਣ ਦੀ ਲੋੜ ਹੀ ਨਹੀਂ, ਪਿਲਸਣ ਵੱਜ ਗਈ ਉਹਦੀ ਪਤਾ ਲੱਗੂ।
ਉਹ ਤਾਂ ਫਿਰ ਆਪੇ ਉਹਦੀ ਪਤਾ ਲੱਗੂ ਉਦੋਂ ਪੈਨਸ਼ਨ ਲੈਣ ਗਈ, ਕਾਪੀ ਲੈ ਕੇ ਵਗ ਜੀ।
ਆਹੋ, ਤੂੰ ਨਾਲ ਵਾਲ ਚੱਲਿਆ ਕਰੀ।
ਮੈਂ ਵਗ ਚੱਲਿਆ ਕਰੂੰ ਤੇਰੇ ਨਾਲ। ਹਾਂ, ਟੈਨਸ਼ਨ ਨਾ ਲੈ ਸਾਡੇ ਹੁੰਦੇ।
ਨਾ, ਮੈਂ ਤਾਂ ਕਾਹਦੀ ਟੈਨਸ਼ਨ ਹੈ।
ਉਹ ਮਾਸੀ ਹੁਣ ਨਾ ਜੀ ਜਾ ਨਹੀਂ ਲੱਗਦਾ, ਐਂ ਲੱਗਦਾ ਵੀ ਅਸੀਂ ਪਿੰਡ ਜਾਏ ਗੇੜਾ ਮਾਰੇਗੀ।
ਅੱਛਾ, ਪਿੰਡ ਫਿਰ ਜਾ ਆਇਓ, ਗੱਡੀ ਲੋਡ ਕਰਵਾ ਲਓ, ਗੱਡੀ ਲੈ ਕੇ ਵਗ ਜਾਓ ਗੱਡੀ ਤੇ।
ਫੇਰ ਫਿਰ ਗੱਡੀ ਲੈ ਕੇ ਵਗ ਜੀਏ।
ਹਾਂ, ਗੱਡੀ ਦੇ ਉੱਤੇ ਉੱਤੇ ਕਿੱਥੇ ਜਾਓਗੇ ਹੁਣ?
ਹਾਂ, ਬੱਸਾਂ, ਉਹੀ ਗੱਲ, ਬੱਸਾਂ 'ਚ ਤਾਂ ਮਾਸੀ ਪੁੱਛਣਾ ਬੁਰਾ ਹਾਲ ਹੈ, ਭੀੜ ਭੜੱਕਾ, ਇੱਕ ਇੰਨੀ ਗਰਮੀ ਹੈ, ਬੱਸਾਂ 'ਚ ਦੱਸ ਕਿਹੜਾ ਏਸੀ ਲੱਗਿਆ।
ਬੱਸਾਂ ਤੇ ਜ਼ਰੂਰ ਹੀ ਭੌਂਕਣਾ ਹੈ। ਹਾਂ, ਨਾ ਗੱਡੀ ਲੈ ਜਾਇਓ ਫਿਰ ਤੁਸੀਂ, ਇਹਨੂੰ ਠੀਕ ਕਰਵਾ ਲਾ ਮੁੰਡੇ ਨੂੰ ਕਹਦੇ।
ਉਹ ਮਾਸੀ ਸੁੱਖ ਤਾਂ ਹੈਗਾ ਬੱਸਾਂ 'ਚ, ਮੈਂ ਤਾਂ ਆਧਾਰ ਕਾਰਡ ਲੈ ਕੇ ਚੜ ਜਾਂਦੀ ਹਾਂ, ਮੈਂ ਤਾਂ ਕਦੇ ਕਿਰਾਇਆ ਲਾਇਆ ਹੀ ਨਹੀਂ।
ਆਹੋ ਪੁੱਤਾ, ਬੁੜੀਆਂ ਦਾ ਤਾਂ ਆਈ ਆਧਾਰ ਕਾਰਡ ਚੱਲ ਜਾਂਦਾ ਹੈ।
ਆਹੋ, ਬਸ ਇਹ ਤੇਰੇ ਭਾਣਜੇ ਦਾ ਕਿਰਾਇਆ ਲੱਗਦਾ ਹੈ।
ਹਾਂ, ਚੱਲ ਜੇ ਨਹੀਂ ਲਿਜਾਣੀ ਨਾ ਲਿਜਾਇਓ, ਤੁਹਾਡੀ ਮਰਜ਼ੀ ਹੈ ਤਾਂ।
ਤਾਂ ਨਾ ਜੇ ਤੂੰ ਕਹਿਨੀ ਹੈ ਲੈ ਜਾਂਗੇ,
ਫਿਰ ਐ ਨਾ ਆਖੋ ਵੀ ਮਾਸੀ ਨੇ ਐ ਨਹੀਂ ਕਿਹਾ ਸਾਨੂੰ ਵੀ ਗੱਡੀ ਲੈ ਜਾ ਭਾਈ ਤੂੰ।
ਕੋਈ ਨੀ ਮਾਸੀ, ਜਦੋਂ ਤੂੰ ਕਹਿਨੀ ਹੈ ਵੀ ਗੱਡੀ ਲੈ ਜਾਓ, ਇੱਕ ਪੈਸੇ ਤੈਂ ਦੇਣੇ, ਤੇਲ ਤੇਰਾ ਮੱਚੋ ਸੀ ਤੇ ਚੜਕੀ ਜਾਣਾ।
ਹਾਂ, ਆਹੋ, ਤੁਸੀਂ ਤੇ ਚੜ ਕੇ ਹੀ ਜਾਣਾ। ਚੱਲ ਮੈਨੂੰ ਐ ਵੀ ਸੌਖੇ ਵਗ ਜਾਣਗੇ, ਆਪਦੇ ਜਵਾਕ ਹੋਏ ਕੇ ਭੈਣ ਦੇ ਹੋਏ।
ਚੱਲ ਕੋਈ ਨੀ ਮਾਸੀ, ਗੱਡੀ ਲੈ ਜਾਂਗੇ। ਤੇ ਹੋਰ ਦੱਸ ਮਾਸੀ, ਕੋਈ ਸਬਜ਼ੀ ਸੁਬਜੀ ਕਾਹਦੀ ਬਣਾਵਾਂਗੇ?
ਸਬਜ਼ੀ ਦੇਖ ਲੈ ਪੁੱਤਾ, ਦੀ ਮਰਜ਼ੀ ਨਾਲ ਬਣਾ ਲਾ, ਕੋਈ ਬਣਾ ਲਾ। ਢਾਬੇ ਤੇ ਲੈ ਆਓ ਮੁੰਡਾ, ਉਹਨੂੰ ਕਹਿੰਦੇ ਵੀ ਢਾਬੇ ਚ ਲੈ ਅੱਜ ਢਾਬੇ ਵਾਲੀ ਖਾ ਲਾਂਗੇ।
ਬਾੜੀ ਚੋਂ ਨਾ ਨਾ, ਆਪਾਂ ਨੀ ਢਾਬੇ ਵਾਲੀ ਖਾਂਦੇ, ਢਾਬੇ ਵਾਲੀ ਸਬਜ਼ੀ ਨਾ ਬਿਮਾਰ ਹੋ ਜਾਏਗੀ, ਤੇਰੇ ਤਾਂ ਪਹਿਲਾਂ ਹੀ ਢਿੱਡ ਦੁਖੀ ਜਾਂਦਾ।
ਨਾ, ਇਹਦਾ ਕੀ ਹੁੰਦਾ ਹੈ,
ਨਹੀਂ, ਆਪਾਂ ਨੀ ਮੰਗਾਉਂਦੇ, ਆਪਾਂ ਤਾਂ ਵਧੀਆ ਘਰ ਦੀ ਤਾਜ਼ੀ ਸਬਜ਼ੀ ਤੋੜ ਕੇ ਖਾਵਾਂਗੇ ਜੀ, ਤੇਰੇ ਨਾ ਸਪਰੇ।
ਤੂੰ ਵਧੀਆ ਬਣਾਉਣੀ ਆ ਆਪਣਾ ਘਰੇ, ਢਾਬੇ ਵਰਗੀ ਬਣਾ ਲਈ ਵਧੀਆ।
ਹਾਂ, ਨਾ ਨਾ, ਕੜਛੀ ਘਿਓ ਦੀ ਪਾ ਕੇ ਵਧੀਆ ਤੜਕਾ ਲਾ ਦੂੰ।
ਹਾਂ, ਵਧੀਆ ਬਣਾ ਲੈ, ਲੈ ਆ ਤੋੜ ਲਿਆ।
ਚੰਗਾ ਫਿਰ ਮੈਂ ਲਿਆਉਣੀ ਆ ਬਾੜੀ ਚੋਂ ਕੋਈ ਸਬਜ਼ੀ ਤੋੜ ਕੇ। ਚੰਗਾ ਮਾਸੀ।
ਉਹ ਨਾ ਕੋਈ ਤੇਰੀ ਸਬਜ਼ੀ ਤੋੜ ਦੇਣ, ਕਿਤੇ ਠੱਗ ਕੇ ਲੈ ਜਾਣ ਮਾਇਆ ਤੈਨੂੰ। ਦੇਖੀ ਜਾਊਗੀ, ਰੱਬ ਦੇ ਭਰੋਸੇ ਆ ਗੱਲਾਂ ਹੁਣ ਤਾਂ, ਜਿਵੇਂ ਬਣੂਗੀ। ਬੈਠੇ ਆ, ਕੀ ਕਰਦੇ ਆ, ਸੋਚਦੇ ਆ।
ਕੀ ਕਰੀਏ ਹੁਣ, ਕੀ ਸਕੀਮ ਲਾਈਏ, ਕਿਵੇਂ ਮਾਸੀ ਤੋਂ ਪੈਸੇ ਲਈਏ? ਮੈਨੂੰ ਤਾਂ ਹੁਣ ਕੋਈ ਗੱਲ ਹਿਸਾਬ 'ਚ ਨਹੀਂ ਆਉਂਦੀ। ਲੈ ਹਰਪ੍ਰੀਤ ਬੈਠੀ ਹੈ, ਹਰਪ੍ਰੀਤ ਨੂੰ ਪੁੱਛਦੇ ਆ। ਹਰਪ੍ਰੀਤ,
ਕੀ ਕਹਿੰਦੇ ਹੋ?
ਉਹ ਮੈਂ ਤਾਂ ਨਾ ਸਕੀਮਾਂ ਲਾ ਲਾ ਕੇ ਥੱਕ ਗਿਆ।
ਕਿਵੇਂ?
ਉਹ ਹੁਣ ਕਿਵੇਂ ਸਕੀਮ ਲਾਈਏ, ਕਿਵੇਂ ਮਾਸੀ ਤੋਂ ਪੈਸੇ ਲਈਏ?
ਮਾਸੀ ਤੋਂ ਹੁਣ ਤਾਂ ਲੈ ਕੇ ਹਟਿਆ ਦੋ ਲੱਖ ਰੁਪਈਆ, ਹੁਣ ਫੇਰ ਮਾਸੀ ਤੋਂ ਲੱਗੇ।
ਦੋ ਲੱਖ ਰੁਪਈਆ?
ਜਮਾਂ ਤੂੰ ਤਾਂ ਕਮਲਾ ਹੀ ਹੋ ਰਿਹਾ, ਜਮਾਂ ਤੇਰਾ ਦਿਮਾਗ ਹੱਲ ਗਿਆ।
ਕਮਲਾ ਮੈਂ ਨਹੀਂ ਹੋਇਆ, ਕਮਲੀ ਤਾਂ ਤੂੰ ਹੋ ਗਈ।
ਹੂੰ ਕਿ ਮੈਂ ਕਿਵੇਂ ਹੋ ਗਈ?
ਉਹ ਆਪਾਂ ਤਾਂ ਮਾਸੀ ਦੀ ਪੈਨਸ਼ਨ ਲਵਾਈ ਤੂੰ ਤਾਂ ਅੰਗੂਠਾ ਲਵਾ ਕੇ, ਉਹਨੂੰ ਕੀ ਪਤਾ ਸੀ ਦੋ ਲੱਖ ਰੁਪਈਆ, ਉਹਦਾ ਪਤਾ ਹੀ ਨਹੀਂ ਲੱਗਿਆ।
ਓਹੋ, ਮੇਰੀ ਦਿਮਾਗ ਹੋ ਗਿਆ, ਮੈਂ ਤਾਂ ਨਾ ਗਰਮੀ ਨਾਲ ਮਰਨ ਵਾਲੀ ਹੋ ਗਈ, ਉਧਰ ਨੀਰਾ ਪਾਉਂਦੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਨਾ ਤੂੰ ਮਿੰਟੀ ਲਾਉਣਾ ਕਰਾਉਣ ਲੱਗਿਆ।
ਆਪਾਂ ਇਹਦਾ ਜਮਾ ਹੀ ਕਰਾ, ਆਪਣੀ ਗੱਲ ਅਸੀਂ ਚੱਲਦੀ ਹੈ ਇੱਕ ਚ ਉਹਦੀ ਜਾ ਕੇ ਫੜਾ ਦਿੰਦੇ ਹਾਂ।
ਅੱਛਾ, ਮੈਨੇਜਰ ਨਾਲ ਗੱਲ ਕਰ ਰੱਖੀਏ, ਬਾਹਲੇ ਵੱਡਾ ਠੱਗ ਐ ਤੂੰ ਤਾਂ।
ਹਾਂ, ਉਹ ਮੈਨੇਜਰ ਤਾਂ ਆਪ ਕਹਿੰਦਾ ਕਹਿੰਦਾ ਕਿੱਥੇ ਕਿਹੜਾ ਖਜ਼ਾਨਾ ਹੱਥ ਲੱਗਿਆ, ਕਿੱਥੋਂ ਇੰਨੇ ਪੈਸੇ?
ਹੂੰ
ਮਾਂ ਜੀ ਬਿਜ਼ਨਸ ਚਲਾਉਣੇ ਆ। ਹਾਂ, ਇਹ
ਅੱਛਾ, ਗਾਹਾਂ ਗੱਲ ਨਾ ਕਰੇ ਅਗਲੇ ਕੋਲੇ, ਅਗਲਾ ਗਾਹਾਂ ਗੱਲ ਕਰਦਾ ਨਾ, ਕਿਸੇ ਕੋਲੇ ਵੀ ਗੱਲ ਨਾ ਕਰੇ।
ਨਾ ਤੇਰਾ ਨਾ ਤੇਰਾ ਮਤਲਬ ਮੈਂ ਮੈਨੇਜਰ ਨੂੰ ਉੱਥੇ ਦੱਸਤਾ ਸਾਰਾ ਬੈਂਕ ਦੱਸਤਾ ਸਾਰੀ ਗੱਲ।
ਆਹੋ, ਜਮਾ ਭਾਫ ਨਾ ਕੱਢੀ, ਕਿਸੇ ਨੂੰ ਭਿਣਕ ਵੀ ਨਾ ਲੱਗੇ ਵੀ ਇਹ ਪੈਸੇ ਲੈ ਕੇ ਫੁਰਰ ਹੋ ਗਏ ਮਾਸੀ ਦੇ।
ਉਹ ਮੈਂ ਤਾਂ ਹੁਣ ਤੈਨੂੰ ਐਂ ਕਹਿਣਾ ਵੀ ਹੁਣ ਤਾਂ ਮੈਂ ਸਕੀਮਾਂ ਲਾ ਲਾ ਕੇ ਥੱਕ ਗਿਆ, ਵੀ ਹੁਣ ਕਿਵੇਂ ਲੱਖ ਰੁਪਈਆ ਮੰਗਾ ਮਾਸੀ ਤੋਂ, ਮੈਂ ਕਿਵੇਂ ਲੱਖ ਰੁਪਈਆ ਹੋਰ ਕਢਾਵਾਂ ਉਹ ਟਰੰਕੀ ਚੋਂ?
ਹਾਂ, ਨਾ ਤੂੰ ਕੱਲੇ ਹੀ ਲਾਉਣਾ ਸਕੀਮਾਂ, ਤੈਂ ਕਿਹੜੀਆਂ ਲਾਈਆਂ ਸਾਰੀਆਂ ਸਕੀਮਾਂ? ਸਕੀਮਾਂ ਤਾਂ ਸਾਰੀਆਂ ਤੈਨੂੰ ਮੈਂ ਦੱਸੀਆਂ ਪਹਿਲੇ ਦਿਨ ਤੋਂ ਲੈ ਕੇ।
ਨਹੀਂ ਤੂੰ ਦੱਸਿਆ, ਫਿਰ ਅੱਜ ਹੋਰ ਦੱਸ ਦੇ ਲੱਖ ਰੁਪਈਆ ਕਿਵੇਂ ਲਈਏ?
ਹੁਣ ਲੱਖ ਨਾ ਲੈ ਮਾਸੀ ਤੋਂ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਮੈਂ ਕਿਹਾ ਜੇ ਬੁੜੀ ਦਾ ਬਲੱਡ ਬਲੱਡ ਵੱਧ ਗਿਆ ਨਾ, ਡਿੱਗ ਪਈ, ਔਖੀ ਹੋ ਜੂ, ਜਿਹੜਾ ਦੋ ਲੱਖ ਪਿਆ ਉੱਤੇ ਹੀ ਨਾ ਲੱਗ ਜੇ ਉਹਦੇ।
ਨਾ ਹੁਣ ਲੱਖ ਨਾ ਲੱਖ ਨਾਲ ਮੈਂ ਹੋਰ ਕਿਵੇਂ ਲੱਖ ਲੱਖ ਬਿਨਾਂ ਕਿਵੇਂ ਕੰਮ ਚੱਲੂ?
ਹਾਂ, ਹੁਣ ਤਾਂ ਥੋੜਾ ਜਿਹਾ ਮੈਂ ਤੈਨੂੰ ਦੱਸਾਂ, ਥੱਲੇ ਆ ਜਾ, ਮਾੜਾ ਜਿਹਾ ਮੂੰਹ ਬੰਦ ਕਰ ਲਾ, ਘੱਟ ਤੇ ਹੋ ਜਾ ਹੁਣ। ਹੁਣ ਪੰਜਾਹ ਹਜ਼ਾਰ ਰੁਪਇਆ ਮੰਗ ਲਾ।
ਨਾ
ਹੁਣ ਹੁਣ ਤਾਂ ਤੂੰ ਦੋ ਲੱਖ ਕਰਾ ਕੇ ਆਇਆ, ਹੁਣ ਫੇਰ ਲੱਖ ਨੂੰ ਮੂੰਹ ਮਾਰੀ ਜਾਂਦਾ।
ਮੈਥੋਂ ਨੀ ਮੈਥੋਂ ਨੀ ਸਬਰ ਹੁੰਦਾਗਾ ਪੰਜਾਹ ਹਜ਼ਾਰ ਤੇ।
ਆਹੋ, ਜਿੰਨਾ ਕੁ ਕੋਈ ਕੰਮ ਹੋਊਗਾ ਉਨੇ ਕੀ ਪੈਸੇ ਲੈਤੇ ਜਾਣਗੇ, ਉਸ ਤੋਂ ਵੱਧ ਨਹੀਂ ਲੈ ਸਕਦਾ।
ਲੈ ਫੇਰ
ਸਕੀਮ ਤੈਨੂੰ ਮੈਂ ਦੇ ਦੇਣੀ ਆ ਮਸ।
ਨਾ ਜਿਹੜਾ ਦੋ ਲੱਖ ਰੁਪਈਆ ਪਿਆ ਜਿਹੜਾ ਉਹਦਾ ਫਿਰ ਪੰਜਾਹ ਪੰਜਾਹ ਦਾ ਚਾਰ ਬਾਰਾਂ ਤੋਂ ਸਕੀਮ ਲਾਉਣੀ ਕੋਈ ਚਾਰ ਸਕੀਮਾਂ ਲਾਉਣੀ
ਹਾਂ, ਤੇ ਫੇਰ ਕੀ ਹੋ ਜੂ ਜੇ ਚਾਰ ਵਾਰਾਂ ਮੰਗ ਲੇਗਾ? ਚਾਰ ਵਾਰਾਂ ਚ ਕੀ ਉਹ ਪੈਸੇ ਘਟਣ ਲੱਗੇ?
ਨਾ। ਹੁਣ ਫਿਰ ਆਹ ਸਕੀਮ ਹੁਣ ਪੰਜਾਹ ਹਜ਼ਾਰ ਕਿਵੇਂ ਲਾਵਾਂ, ਕੀ ਸਕੀਮ ਲਾਵਾਂਗੇ?
ਸਕੀਮ ਤਾਂ ਇਹ ਹੈ, ਮਾਸੀ ਮੈਨੂੰ ਕਹਿੰਦੀ ਵੀ ਭਈ ਮੁੰਡਾ ਗੱਡੀ ਤੇ ਜਾਂਦਾ ਉਹ, ਏਸੀ ਚੱਲਦਾ ਉਹ। ਮੈਂ ਕਿਹਾ ਮਾਸੀ ਕਿੱਥੇ ਏਸੀ ਚੱਲਦਾ, ਏਸੀ ਤਾਂ ਖਰਾਬ ਹੋਇਆ ਪਿਆ।
ਨਾ ਤੈਨੂੰ ਕੌਣ ਕਹਿੰਦਾ ਵੀ ਏਸੀ ਖਰਾਬ ਹੈ? ਏਸੀ ਤਾਂ ਚੱਲਦਾ ਗੱਡੀ ਦਾ।
ਤੂੰ ਹੀ ਤਾਂ ਕਹਿੰਦਾ ਸੀ ਕਿ ਏਸੀ ਖਰਾਬ ਹੋ ਰਿਹਾ ਗੱਡੀ ਦਾ।
ਉਹ ਮਾੜਾ ਮੋਟਾ ਕਦੇ ਸੀਗਾ ਤਾਰ ਹੱਲੀ, ਉਹ ਤਾਂ ਠੀਕ ਹੋ ਗਿਆ ਕੰਮ, ਸੁੱਚ ਸੁੱਚੀ ਖਰਾਬ ਸੀ ਉਹ ਤਾਂ।
ਠੀਕ ਹੋ ਗਿਆ ਬਸ। ਹੁਣ ਮਾਸੀ ਨੂੰ ਬੜਾ ਪਤਾ ਲੱਗਦਾ ਵੀ ਚੱਲਦਾ ਨਾ ਚੱਲਦਾ। ਮਾਸੀ ਨੂੰ ਤਾਂ ਇਹੀ ਕਹਿਣਾ ਵੀ ਏਸੀ ਖਰਾਬ ਹੋਇਆ ਪਿਆ ਮਾਸੀ, ਮੈਂ ਉਹ ਤਾਂ ਗਰਮੀ ਚ ਜਾਂਦਾ, ਬਿਮਾਰ ਨਾ ਕਿਤੇ ਹੋ ਜੇ। ਮਾਸੀ ਕਹਿੰਦੀ ਐ ਕਰੇ, ਨਹੀਂ ਤਾਂ ਏਸੀ ਠੀਕ ਕਰਾ ਲੇ, ਨਹੀਂ ਕਹਿੰਦੀ ਜੇ ਕੋਈ ਟਾਇਰ ਟੂਰ ਪੈਂਦਾ ਟਾਇਰ ਪਵਾ ਲੇ, ਗੱਡੀ ਦੀ ਰਿਪੇਅਰ ਕਰਾ ਲੇ।
ਅੱਛਾ, ਵੀ ਪੰਜਾਹ ਹਜ਼ਾਰ ਰੁਪਇਆ ਹੋਣਾ ਇਹਨੇ।
ਹਾਂ, ਮਾਸੀ ਤਾਂ ਇਹ ਕਹਿੰਦੀ ਸੀ ਵੀ ਜੇ ਆਪਾਂ ਕੋਈ ਨਵੀਂ ਗੱਡੀ ਲੈ ਲਈਏ।
ਉਹ ਲੈ, ਜਦੋਂ ਸਕੀਮ ਹੋਣ ਲੱਗੀ ਪਈ ਹੈ, ਏਸੀ ਵੀ ਤਾਂ ਚੱਲਦਾ ਹੈ, ਟਾਇਰ ਵੀ ਤੇ ਠੀਕ ਹੈ, ਪੰਜਾਹ ਹਜ਼ਾਰ ਰੁਪਇਆ ਫੜ ਲੈਣ ਜਮਾ ਕਰਾਇਆ।
ਪੰਜਾਹ ਫੜ ਲੈਣਾ, ਫੜ ਲਈ, ਕੋਈ ਨੀ। ਮਾਸੀ ਤਾਂ ਹੁਣ ਇੱਧਰ ਗਈ ਆ ਮਾੜਾ ਜਿਹਾ।
ਹੁਣ ਮਾਸੀ ਕਿੱਧਰ ਭੱਗ ਗਈ?
ਉਹ ਮੱਝ ਕੰਨੀ ਗੇੜਾ ਮਾਰਨ ਗਈ ਹੂੰ, ਯਕੀਨ ਘੱਟ ਕਰਦੀ ਹੈ, ਕਹਿੰਦੀ ਕੀ ਪਤਾ ਨੀਰਾ ਚੱਜ ਨਾਲ ਪਾ ਕੇ ਆਈ ਹੈ ਕਿ ਨਾ।
ਆਹੋ, ਨੀਰੇ ਤੇ ਤਾਂ ਯਕੀਨ ਨਹੀਂ ਕਰਦੀ ਮੇਰੇ ਤੇ, ਪੈਸੇ ਪੈਸੇ ਤੇ ਯਕੀਨ ਕਰ ਰੱਖਿਆ।
ਤੇਰੇ ਤੇ ਯਕੀਨ ਕਰਦੀ ਹੈ। ਦੇਖ ਲਾ, ਕਮਲੀ ਬੁੜੀ ਤੂੜੀ ਚ ਤਾਂ ਹੱਥ ਮਾਰੀ ਜਾਂਦੀ ਹੈ ਤੇ ਟਰੰਕੀ ਦੇਖਦੀ ਨੀ ਮੇਰੀ ਖਾਲੀ ਹੋਈ ਜਾਂਦੀ ਹੈ।
ਉਹ ਇੱਥੇ ਭੋਲੇ ਭੋਲੇ ਲੋਕ ਬਥੇਰੇ ਟੱਕਰ ਕੀ।
ਭੋਲੀ ਭਾਲੀ ਕੋਈ ਨੀ, ਮੈਂ ਤੈਨੂੰ ਦੱਸਾਂ, ਅੱਜ ਮੈਨੂੰ ਕਹਿੰਦੀ ਸੀ, ਕਹਿੰਦੀ ਢਾਬੇ 'ਚ ਹੁਣ ਕੁਛ ਤਾਂ ਬਣਨ ਲੱਗ ਹੀ ਗਿਆ ਉਹ। ਮੈਂ ਤਾਂ ਫਿਰ ਮੈਂ ਕਿਹੜਾ ਘੱਟ ਸੀਗੀ, ਮੂਹਰੋਂ ਮੈਂ ਪੱਤੇ ਤੇ ਸੱਤਾ ਮਾਰਤਾ। ਮੈਂ ਆਖਿਆ ਹਜੇ ਮਾਸੀ ਕਿੱਥੇ ਬਣਨ ਲੱਗੇ ਆ, ਹਜੇ ਤਾਂ ਜਿੰਨੀ ਕਮਾਈ ਹੁੰਦੀ ਹੈ ਉਹਨੇ ਦਾ ਸਮਾਨ ਆ ਜਾਂਦਾ, ਉਹਨਾਂ ਸਮਾਨ ਲੱਗ ਜਾਂਦਾ ਉੱਥੇ।
ਨਾ ਨਾ, ਤੂੰ ਤਾਂ ਕਮਲੀ ਐ। ਮੈਂ ਮਾਸੀ ਨੂੰ ਐਂ ਕਹੂੰ ਵੀ ਆਮਦਨ ਤਾਂ ਆਪਾਂ ਨੂੰ ਬਥੇਰੀ ਹੁੰਦੀ ਐ, ਗੱਲ ਕਰ ਮੈਂ ਤੇਰਾ ਖਾਤਾ ਦੇ ਰੱਖਿਆ, ਗੂਗਲ ਪੇ ਲੋਕ ਤੇਰੇ ਖਾਤੇ 'ਚ ਹੀ ਕਰੀ ਜਾਂਦੇ ਆ, ਤੇਰੇ ਖਾਤੇ 'ਚ ਜਮਾ ਹੋਈ ਜਾਂਦੇ, ਕਰੋੜਪਤੀ ਬਣਾਉਣਾ ਤਾਂ ਫੇਰ ਹੀ ਕਰੋੜਪਤੀ ਬਣੇ।
ਉਹ ਤਾਂ ਫਿਰ ਤੂੰ ਹੁਣ ਆਪੇ ਸੰਭਾਲੀ ਉਹਦਾ, ਮੈਂ ਤਾਂ ਕਿਹੜਾ ਹੀ ਸੰਭਾਲ ਲਿਆ। ਮੈਂ ਆਖਿਆ ਕਿਤੇ ਗੱਲ ਖਰਾਬ ਨਾ ਹੋ ਜਾਏ। ਮੈਂ ਮਾਸੀ ਨੂੰ ਆਖਿਆ ਜੇ ਤਾਂ ਇੰਨੀ ਆਮਦਨ ਹੋਣ ਨੀ ਲੱਗੀ ਮਾਸੀ, ਜਦੋਂ ਹੋਣ ਲੱਗ ਗਈ ਨਾ ਲੱਖਾਂ ਦੇ ਲੱਖ ਇਕੱਠੇ ਆਉਣਗੇ ਮਾਂ, ਐਂ ਕਿਹਾ ਮੈਂ ਤਾਂ।
ਹਾਂ, ਲੱਖਾਂ ਦੇ ਲੱਖ ਨਹੀਂ, ਲੱਖਾਂ ਦੇ ਲੱਖ ਤਾਂ ਮੈਂ ਲਈ ਜਾਣਾ, ਕਰੋੜਪਤੀ ਮਾਸੀ ਤੈਨੂੰ ਕਰੋੜਪਤੀ ਬਣਾਵਾਂਗੇ।
ਹਾਂ ਹਾਂ, ਮਾਸੀ ਬਣਾਈ ਭਾਣਜੇ ਨੇ ਕਰੋੜਪਤੀ।
ਕਰੋੜਪਤੀ ਤੂੰ ਲੱਖਪਤੀ ਬਣਾਈ, ਲੱਖਪਤੀ ਤਾਂ ਸੀਗੀ ਉਹ,
ਆਹ ਲੱਖਪਤੀ ਤਾਂ ਪਹਿਲਾਂ ਹੀ ਸੀ, ਹੁਣ ਭਾਣਜਾ ਬਣਾਊ ਮਾਸੀ ਨੂੰ ਕਰੋੜਪਤੀ।
ਆਪਾਂ ਆਪਾਂ ਤਾਂ ਕਰੋੜਪਤੀ ਬਣਾਉਣੀ।
ਉਹ ਤਾਂ ਹੁਣ ਦੇਖਦੇ ਆ ਵੀ ਕਰੋੜਪਤੀ ਭਾਣਜਾ ਬਣਦਾ ਕਿ ਮਾਸੀ ਬਣਦੀ।
ਨਾ ਪੰਜਾਹ ਹਜ਼ਾਰ ਤੂੰ ਮੈਨੂੰ ਲੈ ਕੇ ਦੇਂਗੀ ਕਿ ਮੈਂ ਹੀ ਮੰਗਾ ਮਾਸੀ?
ਨਾ ਨਾ ਬਾਬਾ ਗੁਰੂ, ਆਪ ਹੀ ਮੰਗ ਲਾ, ਮੇਰਾ ਖਹਿੜਾ ਛਡਾ ਦੇ। ਮੈਂ ਤੈਨੂੰ ਦੱਸਾਂ, ਮੈਥੋਂ ਤਾਂ ਬੁੜੀ ਦੇ ਕੰਮ ਧੰਦੇ ਨਹੀਂ ਲੋਟ ਆਉਂਦੇ।
ਨਾ ਮਾਸੀ ਕਿੱਥੇ ਆ ਹੁਣ? ਮੈਂ ਉੱਥੇ ਮਿਲਦਾ ਉਹਨੂੰ ਜਾ ਕੇ ਮੱਝਾਂ।
ਮਾਸੀ ਇੱਧਰੇ ਗਈ ਏ, ਦੇਖ ਲਾ।
ਚੱਲ ਮੈਂ ਕੋਈ ਗੱਲ ਨਹੀਂ, ਤੂੰ ਕਰ ਕੰਮ, ਮੈਂ ਮਾਸੀ ਕੋਲ ਜਾਣਾ ਉਧਰ ਹੀ।
ਮੈਂ ਤਾਂ ਕੱਪੜਿਆਂ ਦੀ ਤਹਿ ਬਣਾਈ ਜਾਂਦੀ ਆ ਉਹਦੇ। ਜਾ ਜਾ,
ਹਾਂ, ਉਧਰ ਹੀ ਟਰੰਕੀ ਚ ਲੈ ਲੂੰਗਾ ਪੰਜਾਹ ਹਜ਼ਾਰ।
ਕਿਵੇਂ ਮਰਜ਼ੀ ਕਰ, ਜਿਵੇਂ ਲੈਤੇ ਜਾਂਦੇ ਉਵੇਂ ਲੈ।
ਚੱਲ ਠੀਕ ਹੈ।
ਆਹੋ, ਮੈਨੂੰ ਤਾਂ ਇਹ ਲੱਗਦਾ ਕਿਤੇ ਤੂੰ ਮੇਰੇ ਨਾਲ ਵੀ ਨਾ ਠੱਗੀ ਮਾਰ ਜੇ, ਮਾਸੀ ਨਾਲ ਮਾਰਦਾ ਮਾਰਦਾ ਕਿਤੇ ਜਿਹੜਾ ਦੋ ਲੱਖ ਰੁਪਈਆ ਸੀ ਮੈਂ ਤਾਂ ਕਮਲੀ ਨੇ ਹੱਥੋਂ ਉਹ ਵੀ ਕਮਾ ਲਿਆ। ਮੈਂ ਤਾਂ ਇੰਜ ਕਰਦਾ ਰਾਣੀ ਹਾਰਾ ਇੱਥੋਂ ਤੱਕ ਪਾਇਆ ਹੋਵੇ, ਬਾਹਲੀ ਸੋਹਣਾ ਲੱਗੇ, ਕਿਤੇ ਮੇਰੇ ਪੈਸਿਆਂ ਤੇ ਵੀ ਇਹਦੀ ਨੀਤ ਨਾ ਫਿੱਟ ਜੇ, ਕਿਤੇ ਮੁੜ ਕੇ ਮੈਨੂੰ ਦੇ ਵੀ ਨਾ। ਪਰ ਮੈਂ ਤਾਂ ਇਹਦੇ ਗੁਰੂ ਆ, ਮੈਂ ਇਹਨੂੰ ਉਹੀ ਗੱਲ ਫਸਾ ਕੇ ਰੱਖੂੰਗੀ ਵੀ ਨਹੀਂ, ਸਾਰੇ ਮਾਸੀ ਨੂੰ ਦੱਸੂੰਗੀ ਜੇ ਦਿੰਦਾ ਨਹੀਂ। ਜੇ ਨਾ ਦਿੱਤੇ ਮੈਨੂੰ ਪੈਸੇ, ਮੈਂ ਸਾਰਾ ਕੁਝ ਮਾਸੀ ਨੂੰ ਦੱਸ ਦੂੰ ਵੀ ਤੇਥੋਂ ਐ ਲੈ ਕੇ ਗਏ ਠੱਗੀਆਂ ਮਾਰ ਮਾਰ ਪੈਸੇ, ਕੋਈ ਇਹਨੇ ਢਾਬਾ ਨਹੀਂ ਖੋਲਿਆ। ਮੈਂ ਉਹਦੀ ਖੋਲ ਦੂੰ ਇਹਦੀ ਪੋਲ, ਮੈਂ ਤੈਨੂੰ ਮਿੰਟ ਚ ਪੋਲਾ ਕਰ ਦੂੰਗੀ, ਮੇਰੇ ਮੂਹਰੇ ਨਹੀਂ ਇਹ ਮੁੱਕਰ ਸਕਦਾ। ਪਤਾ ਨਹੀਂ ਲੈ ਹੁਣ ਕਿੱਧਰ ਗਿਆ ਮਾਸੀ ਕੋਲ, ਮੂੰਹ ਮਰ ਜਾ ਹੋ ਗਿਆ, ਉਹ ਖੜੀ ਹੈ ਲੈ ਮਾਸੀ ਤਾਂ ਉਹਦੇ ਹੋ ਜਾ ਖੜਾ ਕੋਲ।
ਮਾਸੀ ਦਾ ਆ ਬੈਠੀ ਹੈ ਲੈ ਮਾਸੀ, ਉਹ ਮੈਂ ਤਾਂ ਤੈਨੂੰ ਯਾਦ ਕਰੀ ਜਾਂਦਾ ਸੀਗਾ।
ਹਾਂ ਪੁੱਤ, ਆ ਜਾ। ਕਿਵੇਂ?
ਉਹ ਮੈਂ ਕਿਹਾ ਤੂੰ ਤਾਂ ਆਪ ਹੀ ਕਹਿੰਦੀ ਸੀ ਹਰਪ੍ਰੀਤ ਨੂੰ ਵੀ ਆਪਣੀ ਗੱਡੀ ਦਾ ਨਹੀਂ ਤੇ ਏਸੀ ਖਰਾਬ ਹੋਇਆ ਪਿਆ, ਕਿਤੇ ਜਾਣਾ ਆਉਣਾ ਪੈ ਜਾਂਦਾ, ਨਾਲੇ ਟਾਇਰ ਜੇ ਪਾਉਣ ਵਾਲੇ ਆ, ਤੇ ਫਿਰ ਮੈਨੂੰ ਖਰਚਾ ਪਾਣੀ ਜਾਂ ਲੱਖ ਕੁ ਰੁਪਈਆ ਦੇ ਹੀ ਦਿੰਦੀ ਮੈਂ।
ਹਾਂ ਹਾਂ ਹਾਂ।
ਉਹਦਾ ਆਇਆ ਬਈ ਵੀ ਤੈਨੂੰ ਮੈਂ ਕਹਿਣੀ ਵੀ ਨਹੀਂ ਤਾਂ ਤੂੰ ਵਗ ਜਾ ਕਰੇਂਗਾ ਗੱਡੀ ਤੇ,
ਹਾਂ ਹਾਂ ਮਾਸੀ, ਉਹ ਤਾਂ ਠੀਕ ਹੈ ਤੇਰੀ ਗੱਲ।
ਤੈਨੂੰ ਧੁੱਪੇ ਜਾਣਾ ਔਖਾ ਹੈ, ਨਹੀਂ ਕਦੇ ਮੈਨੂੰ ਕੰਮ ਧੰਦਾ ਹੋ ਜਾਂਦਾ ਹੈ।
ਹਾਂ ਚੱਲ ਤੈਨੂੰ ਹੀ ਔਖਾ, ਮੈਨੂੰ ਤਾਂ ਕੀ ਹੈ, ਮੈਂ ਤਾਂ ਤੁਰੀ ਫਿਰਦਾ, ਮੈਂ ਤਾਂ ਮੋਟਰਸਾਈਕਲ ਤੇ ਹੀ ਵਗ ਜਾਣਾ।
ਤੇ ਟਾਇਰ ਤੇ ਏਸੀ ਪਵਾ ਦੇ, ਉਹ ਮੁੰਡਾ ਤਾਂ ਬਾਹਰ ਰਹਿੰਦਾ ਵਿਚਾਰਾ ਹੁਣ।
ਹਾਂ ਹਾਂ, ਉਹ ਤਾਂ ਮੈਂ ਠੀਕ ਕਰਾ ਦੂੰ ਸਾਰਾ ਕੁਛ ਮਾਸੀ।
ਹਾਂ, ਪੰਜਾਹ ਕੁ ਹਜ਼ਾਰ ਨਾਲ ਸਰ ਜੂਗਾ।
ਹਾਂ, ਟਾਇਰ ਵੀ ਬਦਲਾ ਦੂੰ। ਚਲ ਮਾਸੀ ਤੇਰੀ ਮਰਜ਼ੀ ਹੈ, ਚੱਲ ਤੂੰ ਕਰਾ ਮੈਨੂੰ ਪੰਜਾਹ ਦੇ ਦੇ।
ਮੈਨੂੰ ਕਿਹਾ ਸੀ ਇਹਨੇ ਮੁੰਡੇ ਨੇ ਫੋਨ ਕਰਿਆ ਸੀ, ਬੇਬੇ ਪੰਜਾਹ ਕੁ ਹਜ਼ਾਰ ਨਾਲ ਸਰ ਜੂ ਤੇ ਤੂੰ ਵੀ ਗੁਰਲਾਲ ਨੂੰ ਫੜਾ ਦੀ ਗੱਡੀ ਰੋਡ।
ਅੱਛਾ ਅੱਛਾ, ਬਾਈ ਨੇ ਫੋਨ ਕੀਤਾ ਸੀਗਾ।
ਹਾਂ, ਵੀ ਗੱਡੀ ਠੀਕ ਕਰਵਾ ਲਓ।
ਅੱਛਾ ਅੱਛਾ, ਹਾਂ ਮਾਸੀ, ਉਹ ਤਾਂ ਕੰਮ ਤਾਂ ਖੈਰ ਪੰਜਾਹ ਹਜ਼ਾਰ ਦੀ ਹੈ। ਨਹੀਂ ਨਹੀਂ ਨਹੀਂ, ਠੀਕ ਹੈ ਗੱਲ ਉਹਦੀ।
ਹਾਂ, ਵੀ ਇੰਨੇ ਕੁ ਪੈਸੇ ਲੱਗਣਗੇ।
ਉਹ ਮੈਂ ਤਾਂ ਮਾਸੀ ਤੈਨੂੰ ਲੱਖ ਰੁਪਏ ਦਾ ਮੈਂ ਤੈਨੂੰ ਮਖੌਲ ਜਿਹਾ ਕਰਦਾ ਸੀ, ਮੈਂ ਕਿਹੜਾ ਲੱਖ ਰੁਪਏ ਲਿਜਾਣਾ ਸੀ।
ਹਾਂ, ਦੱਸਿਆ ਉਹਨੇ ਮੈਨੂੰ। ਚੱਲ ਕੋਈ ਨੀ, ਉਹ ਤਾਂ ਹਾਂ, ਨਾ ਨਾ ਕੋਈ ਨੀ, ਜਿੰਨੇ ਲੱਗਣਗੇ ਫਿਰ।
ਹਾਂ ਨਾ, ਮੈਂ ਵੱਧ ਮਾਸੀ ਆਇਆ ਹੁੰਦਾ, ਵੱਧ ਮੈਂ ਪੈਸੇ ਫੜਦਾ ਹੀ ਨਹੀਂ ਤੇਥੋਂ, ਫਿਰ ਮੈਨੂੰ ਮੋੜ ਕੇ ਲਿਆਉਣੇ ਪੈਂਦੇ ਆ।
ਹਾਂ ਹਾਂ, ਹੋਰ
ਮੈਂ ਤਾਂ ਨਾ ਗਿਣਵੇਂ ਚੁਣਵੇਂ ਉਨੀ ਫੜਦਾਗਾ ਪੈਸੇ ਜਿੰਨਾ ਦੀ ਲੋੜ ਹੋਵੇ।
ਠੀਕ ਆ, ਉਹ ਤਾਂ ਤੇਰੀ ਗੱਲ ਸਿਆਣੀ ਆ।
ਹਾਂ, ਮੈਂ ਚੱਲ ਫਿਰ ਹਿਸਾਬ ਨਾਲ ਹੀ ਲਿਖਣਾ ਲੁਖਣਾ ਔਖਾ ਵਾ ਹੋ ਜਾਂਦਾ। ਮੈਂ ਤਾਂ ਉਨੇ ਕੁ ਪੈਸੇ ਉੱਥੋਂ ਲੈ ਜਾਣਾ, ਉਨੇ ਕੁ ਚੱਲ ਜਾਂਦੇ ਨੇ ਉਹ।
ਹਾਂ, ਫਿਰ ਤੂੰ ਮਾਨਸਾ ਖਲਾ ਲਈ
ਹਾਂ ਮਾਸੀ, ਚੱਲ ਕੋਈ ਗੱਲ ਨਹੀਂ, ਮਾਨਸਾ ਖੜਾ ਲਾਂਗੇ, ਭਾਵੇਂ ਬਠਿੰਡੇ ਖੜਾ ਲਈ ਕਿਤੀ, ਇਹ ਤਾਂ
ਨਾ, ਮਾਨਸਾ ਹੀ ਲੋਟ ਆ, ਆਪਣੇ ਨੇੜੇ ਪੈਂਦੀ ਹੈ ਮਾਨਸਾ।
ਹਾਂ ਨੇੜੇ ਹੈ। ਨਾਲੇ ਨਾਲੇ ਕਈ ਵਾਰੀ ਕੋਈ ਐਂ ਦਿਖਾਉਣੀ ਪੈ ਜਾਂਦੀ ਗੱਡੀ, ਇੱਥੇ ਤਾਂ ਆਪਣੀ ਜਾਣ ਪਛਾਣ ਵੀ ਹੈ, ਜਾਂਦੇ ਆਉਂਦੇ ਰਹਿੰਦੇ ਆਪਾਂ ਮਾਨਸਾ ਤਾਂ।
ਹੈਂ, ਹਾਂ ਹਾਂ,
ਤੇ ਮਾਸੀ ਫਿਰ ਹੁਣ ਘੋਲ ਕਾਹਦੀ ਕਰਦੀ ਐ, ਚੱਕ ਲਿਆ ਚੱਕ ਲਿਆ ਪੰਜਾਹ ਹਜ਼ਾਰ ਰੁਪਈਆ ਫਿਰ।
ਫਿਰ ਹੁਣ ਲੈ ਕੇ ਜਾਣੇ ਆ, ਹੁਣੇ ਲੈ ਕੇ ਜਾਣਾ ਗੱਡੀ? ਫਿਰ ਲੈ ਜਾ ਤੂੰ, ਫਿਰ ਗੱਡੀ ਠੀਕ ਕਰਵਾ ਲਿਆ।
ਹਾਂ ਲਿਆ ਮਾਸੀ ਲਿਆ। ਹਾਂ ਲਿਆ।
ਇੱਥੇ ਬਹਿ ਜਾ, ਮੈਂ ਇੱਥੇ ਹੀ ਲਿਆਉਣੀ ਆ।
ਹਾਂ ਮਾਸੀ, ਇੱਥੇ ਟਰੰਕੀ ਜੂਰੀ ਚੱਕ ਲਈ ਇੱਧਰ।
ਕਹਿ ਤੂੰ ਤਾਂ ਹੱਲ ਜਾਣਾ ਪੈਸਾ ਦੇਖ ਕੇ।
ਉਹ ਨਹੀਂ ਨਹੀਂ ਮਾਸੀ, ਐ ਹੱਲਣ ਨੂੰ ਕੀ ਗੱਲ ਐ।
ਆਹੋ,
ਲੈ ਮਾਸੀ ਕੀ ਗੱਲਾਂ ਕਰਦੀ ਐ। ਮਾਸੀ ਕਹਿੰਦੀ ਤੂੰ ਪੈਸੇ ਨੂੰ ਦੇਖ ਕੇ ਹੱਲ ਜਾਣਾ। ਮੈਂ ਕਿਹੜਾ ਕਿਤੇ ਪੈਸੇ ਦੇਖੇ ਨਹੀਂ, ਪੈਸੇ ਬਥੇਰੇ ਦੇਖਿਆ ਬਥੇਰੇ ਅਕਾਊਂਟ 'ਚ, ਉਹ ਇੰਨੇ ਤੇਰੀ ਟਰੰਕੀ 'ਚ ਨਹੀਂ ਹੋਣੇ ਪੈਸੇ ਜਿੰਨੇ ਮੇਰੇ ਅਕਾਊਂਟ 'ਚ ਨੇ। ਚਲੋ ਮਾਸੀ ਲੋਟ ਆਊ, ਪਹਿਲਾਂ ਤਾਂ ਲੱਖ ਨਾ, ਹੁਣ ਤਾਂ ਪੰਜਾਹ ਪੰਜਾਹ ਕਰਕੇ ਸਬਰ ਜਿਹਾ ਕਰਨਾ ਪਊ, ਹੁਣ ਤਾਂ ਪੰਜਾਹ ਪੰਜਾਹ ਕਰਕੇ ਜਾਣਗੇ। ਆ ਜਾ ਮਾਸੀ, ਆ ਜਾ, ਆ ਜਾ ਮਾਸੀ, ਚੱਕ ਲੈ ਟਰੰਕੀ ਜੀ।
ਆ ਗਈ ਆ ਗਈ। ਲੈ ਇਹਦੇ ਵਿੱਚ ਵਲੇਟ ਕੇ ਲਿਆਈ ਐ, ਐਂ ਲੈ ਜੀ ਵਲੇਟੇ ਹੋਏ ਆ ਤੇ ਵਧੀਆ ਪਾ ਲਾ ਬੈਗ ਚ।
ਅੱਛਾ, ਨੋਟ ਇਹਨਾਂ ਦੇ ਵਿੱਚ ਹੀ ਪਾ ਲਈ ਆ ਕਾਗਜ਼ਾਂ ਦੇ।
ਆਹੋ, ਵਿੱਚ ਹੀ ਪਾ ਲਈ ਫਿਰ ਮੈਂ ਇਹਦੇ ਵਿੱਚ। ਹੁਣ ਉੱਥੇ ਟਰੰਕੀ ਜੋ ਤੇਰੇ ਕੋਲ ਤਾਂ ਮੈਂ ਲਿਆਉਂਦੀ ਨੀ, ਫਿਰ ਤੂੰ ਤਾਂ ਬਾਹਰ ਲੈ ਜਾਣਾ ਮੈਥੋਂ।
ਮਾਸੀ ਇਹਦਾ ਮਤਲਬ ਤੈਨੂੰ ਨਾ ਹਨਾ ਮੇਰੇ ਤਾਂ ਯਕੀਨ ਨਹੀਂ ਹੈਗਾ ਤੂੰ।
ਉਹ ਯਕੀਨ ਤਾਂ ਹੈਗਾ ਪੁੱਤ, ਤੂੰ ਨਿਆਣਾ, ਤੈਨੂੰ ਪਤਾ ਨੀਗਾ, ਤੈਨੂੰ ਤਾਂ ਐਂ ਵੀ ਸਾਰੇ ਫੜਾ ਦੇ ਮਾਸੀ।
ਮਾਸੀ ਇਹਦਾ ਤੂੰ ਗੱਲ ਵਧੀਆ ਕਰੀ। ਹਾਂ ਹਾਂ ਤਾਂ ਮੈਂ ਨਿਆਣੀ, ਮੈਨੂੰ ਤਾਂ ਖੈਰ ਇੰਨਾ ਕਿੱਥੇ ਪਤਾ ਹੈ, ਜਿੰਨਾ ਉਹਦਾ ਤੈਨੂੰ ਪਤਾ ਹੈ, ਮੈਨੂੰ ਤਾਂ ਖੈਰ ਕਿਹੜਾ ਪਤਾ ਹੈ।
ਹਾਂ, ਹੋਰ ਤੈਨੂੰ ਤਾਂ ਇੰਨਾ ਪਤਾ ਹੀ ਨਹੀਂ ਕਾਸੇ ਦਾ। ਹੋਰ
ਹਾਂ ਚੱਲ
ਲੈ ਜਾ ਗੱਡੀ ਤੇ ਕਰਵਾ ਲੈ ਠੀਕ।
ਉਹ ਮਾਸੀ ਤੈਨੂੰ ਖੰਘ ਜੀ ਤੈਨੂੰ ਦਵਾਈ ਨਾ ਦਵਾ ਲਈਏ।
ਫਿਰ ਤਾਂ ਇਹ ਤਾਂ ਮੈਂ ਤੈਨੂੰ ਕਹਿੰਦੀ ਵੀ ਗੱਡੀ ਠੀਕ ਕਰਵਾ ਲੈ ਤੇ ਮੈਨੂੰ ਲੈ ਜੀ ਮਾਨਸਾ।
ਹਾਂ ਅੱਜ ਹੀ ਦਸ ਹਜ਼ਾਰ ਰੁਪਏ ਹੋਰ ਚੱਕ ਲੈ, ਵਿੱਚ ਹੀ ਤੈਨੂੰ ਦਵਾਈ।
ਨਹੀਂ, ਮੈਂ ਤਾਂ ਫੇਰ ਹੀ ਲੈ ਆਉਂਗੀ, ਤੂੰ ਕਹਿੰਦਾ ਗੱਡੀ ਠੀਕ ਕਰਵਾ, ਗੱਡੀ 'ਚ ਬਹਿ ਕੇ ਜਾਊਂਗੀ ਏਸੀ ਵਾਲੀ, ਗਰਮੀ ਵਾਲੀ ਹੈਗੀ।
ਹਾਂ ਚੰਗਾ ਮਾਸੀ। ਹਾਂ ਕੋਈ ਗੱਲ ਨੀ, ਮੈਂ ਗੱਡੀ ਠੀਕ ਕਰਾਉਣਾਗਾ ਅੱਜ ਹੀ, ਅੱਜ ਹੀ ਲੈ ਜੂ ਗੱਡੀ।
ਆਹੋ ਜੀ, ਅੱਜ ਹੀ ਲੈ ਜਾ।
ਠੀਕ ਆ ਮਾਸੀ।
ਹਾਂ, ਜਾ ਲੈ ਕੇ ਜਾ।
ਮਾਸੀ ਕਹਿੰਦੀ ਕਿ ਤੂੰ ਨਿਆਣਾ ਹੈ, ਮੈਂ ਤਾਂ ਕਾਹਨੂੰ ਨਿਆਣਾ ਆਣਾ ਜੇ ਤੂੰ ਹੈ ਜਿਹੜੇ ਤੇਰੇ ਟੱਗੀਆਂ ਵੱਜੀਆਂ।
Wakhri Soch channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। Wakhri Soch channel ਤੇ ਜਿੰਨਾ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਭਗਵਾਨ ਦਾਸ ਲੁਧਿਆਣਾ, ਅਮਰ ਸਿੰਘ ਪਟਿਆਲਾ, ਜਸਵਿੰਦਰ ਸਿੰਘ, ਕਮਲਾ ਰਾਣੀ ਪੇਂਡੂ ਲੋਕ, ਪ੍ਰੋਫੈਸਰ ਹਬੀਬ ਚੌਧਰੀ ਲੰਡਨ ਯੂਕੇ, ਹਰਵਿੰਦਰ ਕੌਰ ਰਾਮਾ ਮੰਡੀ ਜਲੰਧਰ, ਦਰਸ਼ਨ ਸਿੰਘ ਘੜਸਾਣਾ ਮੰਡੀ ਰਾਜਸਥਾਨ, ਗੁਰਦੀਪ ਸਿੰਘ ਦਿਓਣ ਨਾਮਸੋ ਦੀਪਾ, ਕਮਲੇਸ਼ ਪਠੇਲਾ ਸ਼੍ਰੀ ਮੁਕਤਸਰ ਸਾਹਿਬ ਜੀ, ਸ਼ੇਰੂ ਬਲਵੰਤ ਸਿੰਘ ਸ਼ੇਰਗਿੱਲ, ਪਰਮਜੀਤ ਕੌਰ ਸ਼ੇਰਗਿੱਲ, ਜਗਤਾਰ ਸਿੰਘ ਸ਼ੇਰਗਿੱਲ, ਸਿੱਧਵਾਂ ਵੇਟ ਜਗਰਾਉਂ, ਹੈਪੀ ਜੋਸ਼ੀ, ਇੰਦਰਜੀਤ ਸਿੰਘ ਕੈਨੇਡੀਅਨ, ਪਿੰਡ ਥਰਾਜ ਜ਼ਿਲ੍ਹਾ ਮੋਗਾ, ਕੁਲਦੀਪ ਜੋਸ਼ੀ, ਦਲਵਾਰਾ ਸਿੰਘ ਸਲਾਰ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਬਲਵਿੰਦਰ ਕੌਰ ਹੁੰਜਨ, ਨਵਨੀਤ ਕੌਰ, ਵਿਜੇ ਲక్ష్ਮੀ ਕਾਲਕਾ, ਨਛੱਤਰ ਟੇਲਰ, ਗੁਰਪ੍ਰੀਤ ਕੌਰ ਖਾਜੂਵਾਲਾ, ਕੁਲਦੀਪ ਕੌਰ ਹਰੀਕੇ, ਐਸ਼ਾ ਭੁੱਲਰ, ਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਰਾਣਾ ਲਹਿਰੀ, ਸਿਮਰਨਪ੍ਰੀਤ ਕੌਰ ਫੱਲੇਵਾਲ, ਮਨਜੀਤ ਕਾਹਲਵਾਂ, ਗੁਣਵੀਰ ਬਠਿੰਡਾ, ਬਲਦੇਵ ਸਿੰਘ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਦਲਜੀਤ ਕੌਰ U S A, Hardev Singh Joshan, Manjeet Kaur Ghanauri Kalan. ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮਨੀਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।